ਬਰਾੜ ਸਾਹਿਬ ਆ ਜਿਹੜੇ, ਤੇ ਅਸੀਂ ਤਾਂ ਇਹਨਾਂ ਨੂੰ ਬੜੇ ਸਮਝਦਾਰ ਤੇ ਬਹੁਤ ਸਿਆਸੀ ਲੀਡਰ ਸਮਝਦੇ ਸੀ। ਇਹਨਾਂ ਦਾ ਸਾਡੇ ਮਾਲਵੇ ਵਾਲੇ ਪਾਸੇ ਵੀ ਰੋਮਾਣਾ ਸਾਹਿਬ ਵੀ, ਨੋਨੀ ਮਾਨ ਵੀ, ਰੋਜੀ ਬਰਕੰਦੀ ਵੀ, ਸਾਡੇ ਪ੍ਰਧਾਨ ਵੀ ਪਾਰਟੀ ਦੇ, ਇਹਨਾਂ ਦੇ ਕੋਈ ਪਸੰਦ ਹੀ ਨਹੀਂ ਬੰਦਾ। ਕਿਹੜੇ ਫਿਰ ਇਹਨਾਂ ਦੇ ਕਿਹੜੇ ਬੰਦਾ ਪਸੰਦ ਆ ਵੀ ਕਿਹੜੇ ਸਹੀ ਆ ਕੰਮ ਕਰਦੇ ਆ? ਜਿੰਨਾ ਇਹ ਵਰਕ ਕਰ ਰਹੇ ਆ ਸਾਡੇ ਮਾਲਵੇ ਦੇ ਵਿੱਚ, ਹੋਰ ਕੌਣ ਵਰਕ ਕਰ ਸਕਦਾ? ਅੱਜ ਪਾਰਟੀ ਨੂੰ ਉਹਨਾਂ ਨੇ ਸਟੈਂਡ ਕੀਤਾ, ਖੜਾ ਕੀਤਾ, ਤਾਂ ਹੀ ਇੱਥੇ ਸਾਰੇ ਵਰਕਰ ਖੜੇ ਉਹਨਾਂ ਦੀ ਹਮਾਇਤ ਦੇ ਵਿੱਚ। ਅਸੀਂ ਪਰਮਬੰਸ ਬੰਟੀ ਰੋਮਾਣੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਚਟਾਨ ਵਾਂਗ ਖੜੇ ਆ।
ਇਹ ਲਫ਼ਜ਼ ਚਰਨਜੀਤ ਬਰਾੜ ਨੂੰ ਕਿਉਂ ਵਰਤਣੇ ਪਏ ਕਿ ਬੰਟੀ ਰੋਮਾਣਾ ਨੇ ਬੇੜਾ ਗਰਕ ਕੀਤਾ ਪਾਰਟੀ ਦਾ?
ਕਿਉਂਕਿ ਉਹਨਾਂ ਦੀ ਆਪਦੀ ਹੋਂਦ ਖਤਮ ਹੋ ਜਾ ਰਹੀ ਹੈ ਪਾਰਟੀ ਦੇ ਵਿੱਚ।
ਬਰਾੜ ਸਾਹਿਬ, 10 ਸਾਲ ਅਕਾਲੀ ਦਲ ਦੀ ਸਰਕਾਰ ਰਹੀ, ਸੀਐਮ ਹਾਊਸ ਹਰ ਥਾਂ ਤੇ ਦਿੱਲੀ ਅਸੀਂ ਤੁਹਾਨੂੰ ਵੇਖਦੇ ਰਹੇ ਹਾਂ। ਬਰਾੜ ਸਾਹਿਬ, ਚਰਨਜੀਤ ਸਿੰਘ ਬਰਾੜ, ਰੋਮਾਣਾ ਸਾਹਿਬ, ਜਿੰਨੀ ਟੀਮ ਸਾਰੇ ਇਕੱਠੇ ਹੁੰਦੇ ਸੀ। ਉਦੋਂ ਤੁਸੀਂ ਇਹ ਰੋਮਾਣਾ ਸਾਹਿਬ ਚੰਗੇ ਸੀ, ਉਦੋਂ ਰੋਮਾਣਾ ਸਾਹਿਬ ਨੂੰ ਤੁਸੀਂ ਮਾੜਾ ਕਿਉਂ ਨਹੀਂ ਆਇਆ? 7.5 ਸਾਲ ਹੋਣ ਲੰਘ ਗਏ, ਸਰਕਾਰ ਵੀ ਹੈ ਨਹੀਂ। ਹੁਣ ਤਾਂ 5 ਸਾਲ ਪਹਿਲਾਂ ਕਾਂਗਰਸ ਰਹੇਗੀ, 2.5 ਸਾਲ ਇਹਨਾਂ ਨੂੰ ਹੋ ਗਿਆ ਆਮ ਆਦਮੀ ਪਾਰਟੀ ਵਾਲਿਆਂ ਨੂੰ, 7.5 ਸਾਲ ਤੇ 10 ਸਾਲ ਹੋ, 17.5 ਸਾਲ ਰੋਮਾਣਾ ਸਾਹਿਬ ਤੁਹਾਨੂੰ ਮਾੜੇ ਨਹੀਂ ਲੱਗੇ। ਹੁਣ ਤੁਹਾਨੂੰ 10 ਦਿਨਾਂ ਦੇ ਵਿੱਚ ਰੋਮਾਣਾ ਸਾਹਿਬ ਤੇ ਸੁਖਬੀਰ ਜੀ ਤੇ ਕਿਉਂ ਉਂਗਲਾਂ ਉਠਾਉਣ ਲੱਗ ਪਏ?
ਗੱਲ ਕਰੀਏ ਆਪਾਂ ਫਰੀਦਕੋਟ ਵਿਧਾਨ ਸਭਾ ਹਲਕੇ ਦੇ ਜਿੰਨੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੇ, ਤਾਂ ਉਹ ਪਰਮਬੰਸ ਸਿੰਘ ਬੰਟੀ ਰੋਮਾਣਾ ਦੇ ਹੱਕ ਦੇ ਵਿੱਚ ਆਏ ਨੇ। ਜੇਕਰ ਕੱਲ੍ਹ ਦੀ ਗੱਲ ਕਰੀਏ ਤਾਂ ਫਰੀਦਕੋਟ ਸ਼ਹਿਰੀ ਦੇ ਜਿੰਨੇ ਅਹੁਦੇਦਾਰ ਨੇ, ਉਹਨਾਂ ਵੱਲੋਂ ਜਿਹੜਾ ਬੰਟੀ ਰੋਮਾਣਾ ਦੇ ਹੱਕ ਦੇ ਵਿੱਚ ਆਵਾਜ਼ ਉਠਾਈ ਹੈ ਤੇ ਚਰਨਜੀਤ ਸਿੰਘ ਬਰਾੜ ਤੇ ਵੱਡੇ ਸਵਾਲ ਖੜੇ ਕੀਤੇ ਨੇ। ਤੇ ਅੱਜ ਦੀ ਗੱਲ ਕਰੀਏ ਤਾਂ ਅੱਜ ਜਿੰਨੇ ਪਿੰਡਾਂ ਦੇ ਵਿੱਚ ਸਰਪੰਚ ਰਹਿ ਚੁੱਕੇ ਨੇ, ਪੰਚ ਰਹਿ ਚੁੱਕੇ ਨੇ ਤੇ ਹੁਣ ਜਿਹੜੀਆਂ ਉਹਨਾਂ ਕੋਲੇ ਸ਼੍ਰੋਮਣੀ ਅਕਾਲੀ ਦਲ ਦੀਆਂ ਅਹਿਮ ਅਹੁਦੇਦਾਰੀਆਂ ਨੇ, ਤਾਂ ਅੱਜ ਉਹ ਵੀ ਜਿਹੜਾ ਵਿਸ਼ੇਸ਼ ਤੌਰ ਤੇ ਇਕੱਠੇ ਹੋਏ ਨੇ। ਉਹਨਾਂ ਵੱਲੋਂ ਇੱਕ ਪ੍ਰੈਸ ਵਾਰਤਾ ਵੀ ਕੀਤੀ ਗਈ ਹੈ। ਉਹਨਾਂ ਦਾ ਇਹੀ ਕਹਿਣਾ ਹੈ ਕਿ ਚਰਨਜੀਤ ਸਿੰਘ ਬਰਾੜ ਵੱਲੋਂ ਜੋ ਬੰਟੀ ਰੋਮਾਣਾ ਦੇ ਸਵਾਲ ਖੜੇ ਕੀਤੇ ਜਾ ਰਹੇ ਨੇ, ਉਹ ਬਿਲਕੁਲ ਗਲਤ ਨੇ। ਤਾਂ ਸਰਪੰਚ ਸਾਹਿਬ, ਜਿਵੇਂ ਹੁਣ ਲਗਾਤਾਰ ਪਾਰਟੀ ਦੇ ਵਿੱਚ, ਸਾਰੀਆਂ ਪਾਰਟੀਆਂ ਦੇ ਵਿੱਚ, ਇਕੱਲੀ ਅਕਾਲੀ ਦਲ ਦੀ ਗੱਲ ਨਹੀਂ ਕਰਦੇਗੇ, ਸਾਰੀਆਂ ਪਾਰਟੀਆਂ ਦੇ ਵਿੱਚ ਹੀ ਇਹ ਕੰਮ ਚੱਲਦੇ ਰਹਿੰਦੇ ਹੈ, ਜਿਹੜਾ ਆਪਦੇ ਪਾਰਟੀ ਦੇ ਵਰਕਰ ਦੂਜੇ ਤੇ ਸਵਾਲ ਖੜੇ ਕਰਦੇ ਰਹਿੰਦੇ ਹੈ। ਬੰਟੀ ਰੋਮਾਣਾ ਤੇ ਸਵਾਲ ਖੜੇ ਹੋਏ ਨੇ, ਮਹੇਸ਼ ਇੰਦਰ ਸਿੰਘ ਗਰੇਵਾਲ ਤੇ ਸਵਾਲ ਖੜੇ ਹੋਏ ਨੇ, ਤੁਹਾਨੂੰ ਕਿਉਂ ਲੋੜ ਪੈ ਗਈ ਅੱਜ ਬੰਟੀ ਰੋਮਾਣਾ ਦੇ ਹੱਕ ਦੇ ਵਿੱਚ ਆਵਾਜ਼ ਉਠਾਉਣ ਦੀ?
ਅਸੀਂ ਤਾਂ ਜੀ ਇੱਕ ਗੱਲ ਹੀ ਕਵਾਂਗੇ, ਜੋ ਚਰਨਜੀਤ ਸਿੰਘ ਬਰਾੜ ਪਾਰਟੀ ਦੇ ਮਾੜੇ ਗਲਤ ਗੱਲਾਂ ਕਰ ਰਹੇ ਆ, ਉਹਨਾਂ ਨੂੰ ਕਰਨੀ ਨਹੀਂ ਚਾਹੀਦੀਆਂ ਹੈਗੀਆਂ। ਬੰਟੀ ਰੋਮਾਣਾ ਉਹ ਕਰ ਰਹੇ ਆ, ਸੁਖਬੀਰ ਸਿੰਘ ਬਾਦਲ ਬਾਰੇ ਕਰ ਰਹੇ ਆ, ਉਹਨਾਂ ਨੂੰ ਕਹਿਣਾ ਨਹੀਂ ਚਾਹੀਦਾ ਗੱਲ।
ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੂੰਗਾ ਵੀ ਬਰਾੜ ਸਾਹਿਬ ਆ ਜਿਹੜੇ, ਇਹ ਅਸੀਂ ਤਾਂ ਇਹਨਾਂ ਨੂੰ ਬੜੇ ਸਮਝਦਾਰ ਤੇ ਬਹੁਤ ਸਿਆਸੀ ਲੀਡਰ ਸਮਝਦੇ ਸੀ। ਇਹਨਾਂ ਦਾ ਸਾਡੇ ਮਾਲਵੇ ਵਾਲੇ ਪਾਸੇ ਵੀ ਰੋਮਾਣਾ ਸਾਹਿਬ ਵੀ, ਨੋਨੀ ਮਾਨ ਵੀ, ਰੋਜੀ ਬਰਕੰਦੀ ਵੀ, ਸਾਡੇ ਪ੍ਰਧਾਨ ਵੀ ਪਾਰਟੀ ਦੇ, ਤੇ ਇਹਨਾਂ ਦੇ ਕੋਈ ਪਸੰਦ ਹੀ ਨਹੀਂ ਬੰਦਾ।
ਕਿਹੜੇ ਫਿਰ ਇਹਨਾਂ ਦੇ ਕਿਹੜੇ ਬੰਦਾ ਪਸੰਦ ਆ ਵੀ ਕਿਹੜੇ ਸਹੀ ਆ ਕੰਮ ਕਰਦੇ ਆ? ਜਿੰਨਾ ਇਹ ਵਰਕ ਕਰ ਰਹੇ ਆ ਸਾਡੇ ਮਾਲਵੇ ਦੇ ਵਿੱਚ, ਹੋਰ ਕੌਣ ਵਰਕ ਕਰ ਸਕਦਾ? ਅੱਜ ਰੋਮਾਣਾ ਸਾਹਿਬ ਆ, ਘਰ ਘਰ ਜਾ ਕੇ ਉਹਨਾਂ ਨੇ ਆਪਦੀ ਪਹੁੰਚ ਬਣਾਈ ਆ, ਘਰ ਘਰ ਜਾ ਕੇ ਉਹ ਬੰਦੇ ਦੇ ਦੁੱਖ ਦੇ ਸੁੱਖ ਦੇ ਖੜਦੇ ਆ। ਅੱਜ ਪਾਰਟੀ ਨੂੰ ਉਹਨਾਂ ਨੇ ਸਟੈਂਡ ਕੀਤਾ, ਖੜਾ ਕੀਤਾ, ਤਾਂ ਹੀ ਇੱਥੇ ਸਾਰੇ ਵਰਕਰ ਖੜੇ ਉਹਨਾਂ ਦੀ ਹਮਾਇਤ ਦੇ ਵਿੱਚ। ਅਸੀਂ ਪਰਮਬੰਸ ਬੰਟੀ ਰੋਮਾਣੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਚਟਾਨ ਵਾਂਗ ਖੜੇ ਆ। ਔਖੀ ਘੜੀ ਦੇ ਵਿੱਚ ਵੀ ਅਸੀਂ ਖੜੇ ਆ ਤੇ ਸੌਖੀ ਵਿੱਚ ਤਾਂ ਖੜੇ ਹੀ ਖੜੇ ਆ ਸਾਰੇ।
ਨਹੀਂ, ਕਾਰਨ ਕੀ ਹੈ ਇਹਦਾ, ਕਿਉਂ ਜਿਹੜੇ ਉਹਨੂੰ ਸਵਾਲ ਖੜੇ ਕਰਨੇ ਪੈ ਗਏ ਮਹੇਸ਼ਇੰਦਰ ਸਿੰਘ ਗਰੇਵਾਲ ਦੇ ਤੇ ਬੰਟੀ ਰੋਮਾਣਾ ਤੇ?
ਇਹ ਵੇਖੋ ਜੀ, ਕੋਈ ਵੀ ਬੰਦਾ, ਫਰਜ਼ ਕਰੋ ਮੈਂ ਆਪਦੀ ਮਿਹਨਤ ਕਰਕੇ ਕੋਈ ਮੰਜ਼ਿਲ ਨੂੰ ਪਾ ਲੈਣਾ ਤੇ ਆਟੋਮੈਟਿਕ ਹੀ ਮੇਰੇ ਨਾਲ ਜੈਲਸ ਸ਼ੁਰੂ ਹੋ ਜੂਗੀ। ਰੋਮਾਣਾ ਸਾਹਿਬ ਨੇ ਇੰਨੀ ਕੁ ਸਟਰਗਲ ਕੀਤੀ ਆ ਪਿਛਲੇ 10-12 ਸਾਲਾਂ ਤੋਂ, 15 ਸਾਲਾਂ ਤੋਂ, ਉਹਨਾਂ ਨੇ ਆਪਦੀ ਸਟਰਗਲ ਕਰਕੇ, ਮਿਹਨਤ ਕਰਕੇ ਆਪਦੀ ਜਗ੍ਹਾ ਬਣਾਈ ਆ ਤੇ ਇਹਦੇ ਵਿੱਚ ਕਿਸੇ ਨੂੰ ਕੀ ਇਤਰਾਜ਼ ਆ? ਉਹ ਇੱਕ ਜੈਲਸ ਹੋ ਗਈ ਵੀ ਇਹ ਰੋਮਾਣਾ ਸਾਹਿਬ ਹੈ ਜੀ, ਇਹ ਕੱਲ੍ਹ ਦਾ ਜਵਾਕ ਹੈ ਜੀ, ਇਹ ਅੱਗੇ ਆ ਗਿਆ ਜੀ, ਅਸੀਂ ਪਿੱਛੇ ਰਹਿ ਗਿਆ। ਪਾਰਟੀ ਦੇ ਵਿੱਚ ਕੋਈ ਅੱਗੇ ਨਹੀਂ, ਕੋਈ ਪਿੱਛੇ ਨਹੀਂ, ਸਾਰਿਆਂ ਨੂੰ, ਸਾਨੂੰ ਵੀ ਓਨਾ ਸਤਿਕਾਰ ਮਿਲਦਾ ਤੇ ਦੂਜੇ ਅਹੁਦੇਦਾਰਾਂ ਨੂੰ ਵੀ ਓਨਾ ਸਤਿਕਾਰ ਮਿਲਦਾ। ਇਹ ਸਾਡੀ ਸੋਚ ਹੈ ਵੀ ਅਸੀਂ ਕਿਤੇ ਪਿਛਾਂਹ ਰਹਿ ਗਏ, ਕੋਈ ਪਿਛਾਂਹ ਨਹੀਂ ਗਾ। ਪ੍ਰਧਾਨ ਸਾਹਿਬ ਪੂਰੀ ਇੱਜ਼ਤ ਕਰਦੇ ਆ, ਸਾਡੀ ਛੋਟੇ ਵਰਕਰਾਂ ਦੀ ਇੱਜ਼ਤ ਕਰਦੇ ਪ੍ਰਧਾਨ ਸਾਹਿਬ। ਜਿੱਥੇ ਮਰਜ਼ੀ ਉਹਨਾਂ ਦੀ ਗੱਡੀ ਰੋਕ ਲਓ, ਜਿੱਥੇ ਮਰਜ਼ੀ ਉਹਨਾਂ ਦਾ ਹੈਲੀਕਾਪਟਰ ਰੋਕ ਲਓ, ਕਿਤੇ ਉਹਨਾਂ ਨੇ ਐ ਨਹੀਂ ਆਖਿਆ, ਕਿਤੇ ਸਿਕਿਉਰਿਟੀ ਗਾਰਡ ਵਾਲਿਆਂ ਨੇ ਰੋਕਿਆ ਵੀ ਤੁਸੀਂ ਕਿੱਧਰ ਭੱਜੇ ਆਉਣੇ ਆ। ਮੈਂ ਇੱਥੇ ਹੁਸੈਨੀ ਵਾਲਾ ਬਾਰਡਰ ਤੇ ਇਹ ਹੈਲੀਕਾਪਟਰ ਦੇ ਵਿੱਚ ਬੈਠੇ ਸੀਗੇ, ਹੈਲੀਕਾਪਟਰ ਉੱਡਣ ਲੱਗਾ ਸੀ, ਮੈਂ ਹੱਥ ਖੜਾ ਕਰਤਾ, ਕਿਸੇ ਮੈਨੂੰ ਸਿਕਿਉਰਿਟੀ ਵਾਲਿਆਂ ਨੇ ਆਖਿਆ ਵੀ ਤੂੰ ਕਿੱਧਰ ਚੱਲਿਆ, ਤੇ ਮੈਂ ਹੈਲੀਕਾਪਟਰ ਦੀ ਬਾਰੀ ਖੋਲ੍ਹ ਕੇ ਵਿੱਚ ਜਾ ਕੇ ਉਹਨਾਂ ਨਾਲ ਗੱਲ ਕੀਤੀ ਆ। ਇਹੋ ਜਿਹਾ ਨੁਮਾਇੰਦਾ, ਇਹੋ ਜਿਹਾ ਪ੍ਰਧਾਨ ਕਿਤੇ ਮਿਲ ਜੂਗਾ? ਰੋਮਾਣਾ ਸਾਹਿਬ ਵਰਗੇ ਬੰਦੇ ਮਿਲ ਜਾਣਗੇ ਜਿਹੜੇ ਧਾਕੜ, ਜਿਹੜੇ ਬੰਦੇ ਨਾਲ ਖੜਦੇ ਆ ਔਖੇ ਸਮੇਂ, ਹਜੇ ਵੀ ਖੜਦੇ ਆ, ਸਾਡੇ ਨਾਲ ਸਰਕਾਰ ਹੀ ਨਹੀਂ ਗੀ। ਆਹੀ ਵਜ੍ਹਾ ਜੀ।
ਵਾਕਈ ਮੰਨਦੇ ਹੋ ਤੁਸੀਂ ਜਿਵੇਂ ਇਹਨਾਂ ਨੇ ਕਿਹਾ ਕਿ ਰੋਮਾਣਾ ਸਾਹਿਬ ਵਰਗੇ ਬੰਦੇ ਮਿਲਣੇ ਨਹੀਂ?
ਬਿਲਕੁਲ ਜੀ, ਸਹੀ ਹੈ ਇਹ ਗੱਲ, ਕਿਉਂਕਿ ਜਦੋਂ ਮਲਹੋਤਰੇ ਤੋਂ ਬਾਅਦ ਜਿਹੜਾ ਸਾਡਾ ਫਰੀਦਕੋਟ ਹਲਕਾ ਇੱਕ ਅਕਾਲੀ ਦਲ ਦੇ ਨੁਮਾਇੰਦੇ ਨੂੰ ਲਾਵਾਰਸ ਹੋ ਗਿਆ ਸੀਗਾ, ਇਹਨਾਂ ਨੇ ਉਸ ਟਾਈਮ ਪਾਰਟੀ ਦਾ ਜੋ ਗ੍ਰਾਫ ਇੱਥੇ ਅਕਾਲੀ ਦਲ ਦਾ ਕੋਈ ਰਹਿ ਨਹੀਂ ਗਿਆ ਸੀ, ਉਦੋਂ ਪਾਰਟੀ ਨੂੰ ਸਟੈਂਡ ਕੀਤਾ ਇਹਨਾਂ ਨੇ। ਤੇ ਜੋ ਜਿੰਨੀ ਮਿਹਨਤ ਸਰਦਾਰ ਪਰਮਜੀਤ ਸਿੰਘ ਬੰਟੀ ਰੋਮਾਣਾ ਕਰ ਰਹੇ ਅਕਾਲੀ ਦਲ ਲਈ, ਮੇਰੇ ਖਿਆਲ ਅੱਜ ਤਾਈਂ ਕਿਸੇ ਵਰਕਰ ਨੇ ਕੀਤੀ, ਹੋਰ ਕਿਸੇ ਵੀ ਅਹੁਦੇਦਾਰ ਨੇ ਨਹੀਂ ਕੀਤੀ ਗਈ। ਇਹ ਵਰਕਰਾਂ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਆ ਤੇ ਕਦੇ ਵੀ ਵਰਕਰ ਨੂੰ ਆਦਾ ਪਿੱਛੇ ਨਹੀਂ ਹੁੰਦੇ। ਮੇਰੇ ਖਿਆਲ ਵੀ ਜੋ ਨਹੀਂ ਆਮ ਲੀਡਰ ਦੇਖਿਆ ਵੀ ਪਾਰਟੀ ਦੇ ਵਰਕਰਾਂ ਤੇ ਬੋਝ ਪਾਉਂਦੇ ਨੇ, ਇਹਨਾਂ ਨੇ ਕਦੇ ਕਿਸੇ ਵਰਕਰ ਤੇ ਬੋਝ ਨਹੀਂ ਪੈਣ ਦਿੱਤਾ, ਆਪਦੀ ਜੇਬ ਚੋਂ ਆਪ ਖੁਦ ਕਰਦੇ ਆ ਔਰ ਹਮੇਸ਼ਾ ਅੱਗੇ ਹੋ ਕੇ ਮਾਣ ਸਤਿਕਾਰ ਦਿੰਦੇ ਵਰਕਰਾਂ ਨੂੰ। ਜੋ ਪਾਰਟੀ ਲਈ ਮੇਰੇ ਖਿਆਲ ਇਹਨਾਂ ਨੇ ਕੰਮ ਕੀਤਾ, ਸੋਈ ਦਾ ਲੈ ਲਓ ਤੁਸੀਂ, ਯੂਨੀਵਰਸਿਟੀ ਦੇ ਵਿੱਚ ਸੋਈ ਦੇ ਵਿੱਚ ਕੋਈ 50 ਵੋਟਾਂ ਸੋਈ ਨੂੰ ਮਿਲਦੀਆਂ ਹੁੰਦੀਆਂ ਸੀ, ਜਦੋਂ ਪਰਮਜੀਤ ਸਿੰਘ ਬੰਟੀ ਰੋਮਾਣਾ ਨੂੰ ਇਹਨਾਂ ਦਾ ਸੌਂਪਿਆ ਗਿਆ ਤਾਂ ਸੋਈ ਦਾ ਅਗਲੇ ਵਾਰੀ ਸੋਈ ਉੱਥੇ ਜਿੱਤੀ ਹੈ। ਇਸ ਕਰਕੇ ਇਹ ਤਾਂ ਬੇਬੁਨਿਆਦ ਗੱਲਾਂ ਨੇ। ਚਰਨਜੀਤ ਸਿੰਘ ਪਤਾ ਨਹੀਂ ਕਿਉਂ ਜੈਲਸ ਫੈਕਟਰੀ ਹੈ, ਇਹੀ ਕਿਹਾ ਜਾ ਸਕਦਾ, ਇਹੀ ਕਹਿਣਾ ਚਾਹੁੰਦੇ ਅਸੀਂ ਤਾਂ।
ਤੁਸੀਂ ਕੀ ਮੰਨਦੇ ਹੋ, ਇਹ ਲਫ਼ਜ਼ ਚਰਨਜੀਤ ਬਰਾੜ ਨੂੰ ਕਿਉਂ ਵਰਤਣੇ ਪਏ ਕਿ ਬੰਟੀ ਰੋਮਾਣਾ ਨੇ ਬੇੜਾ ਗਰਕ ਕੀਤਾ ਪਾਰਟੀ ਦਾ?
ਕਿਉਂਕਿ ਉਹਨਾਂ ਦੀ ਆਪਦੀ ਹੋਂਦ ਖਤਮ ਹੋ ਜਾ ਰਹੀ ਹੈ ਪਾਰਟੀ ਦੇ ਵਿੱਚ, ਕਿਉਂਕਿ ਉਹਨਾਂ ਨੂੰ ਜਿਹੜੀ ਵੋਟ ਪਈ ਹੈ ਸਿਰਫ 15,000 ਤੋਂ ਵੀ ਘੱਟ ਪਈ ਹੈ ਆਪਦੇ ਹਲਕੇ 'ਚੋਂ। ਰੋਮਾਣਾ ਸਾਹਿਬ ਨੂੰ 22 ਦੇ ਵਿੱਚ 36,000 ਪਲੱਸ ਪਈ ਹੈ ਜੀ, ਨੋਨੀ ਮਾਨ ਨੂੰ 42,000 ਪਲੱਸ ਪਈ ਹੈ, ਸੌਰੀ 57,000 ਪਲੱਸ ਪਈ ਹੈ, ਤੇ ਦੂਜਿਆਂ ਨੂੰ ਵੀ ਵਧੀਆ ਵੋਟਾਂ ਪਈਆਂ। ਇਹਦੇ ਕਰਕੇ ਉਹਨਾਂ ਨੂੰ ਜੈਲਸੀ ਆ ਵੀ ਇਹ ਅੱਗੇ ਆ ਰਹੇ ਤੇ ਅਸੀਂ ਪਿੱਛੇ ਜਾ ਰਹੇ, ਇਹਦੇ ਕਰਕੇ ਉਹ ਇਹਨਾਂ ਦੀਆਂ ਲੱਤਾਂ ਖਿੱਚ ਰਹੇ ਜੀ।
ਉਹ ਤਾਂ ਕਹਿੰਦਾ ਵੀ ਇਹ ਘੇਰਾ ਪਾਈ ਬੈਠੇ ਆ, ਸੁਖਬੀਰ ਸਿੰਘ ਬਾਦਲ ਨੂੰ ਨੇੜੇ ਨਹੀਂ ਆਉਣ ਦਿੰਦੇ, ਹਾਲਾਂਕਿ ਮੈਂ ਪੋਲੀਟੀਕਲ ਸੈਕਟਰੀ ਹਾਂ।
ਜਦੋਂ ਕਿ ਇਹਨਾਂ ਨੇ ਖੁਦ ਘੇਰਾ ਪਾਇਆ ਹੋਇਆ ਸੀਗਾ, ਇਹਨਾਂ ਨੇ ਕਿਸੇ ਨੂੰ ਨਹੀਂ ਮਿਲਣ ਦਿੰਦੇ ਸੀ ਬਾਦਲ ਸਾਹਿਬ ਨੂੰ। ਰੋਮਾਣਾ ਸਾਹਿਬ ਤਾਂ ਉਹਨਾਂ ਦੇ ਕਿਸੇ ਵੀ ਰਾਜਸੀ ਰਾਜਨੀਤਿਕ ਨਹੀਂ ਗਏ, ਇਹੀ ਸੀਗੇ, ਇਹਨਾਂ ਕਰਕੇ ਇਹੀ ਘੇਰਾ ਪਾ ਕੇ ਬੈਠੇ ਸੀ।
ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤਾਂ ਲੀਡਰ ਹੋਰ ਵੀ ਬਹੁਤ ਹੈ, ਕੋਰ ਕਮੇਟੀ ਦੇ ਮੈਂਬਰ ਵੀ ਬਥੇਰੇ ਹੈ, ਸੁਖਬੀਰ ਸਿੰਘ ਬਾਦਲ ਦੇ ਨਾਲ ਉਸ ਦੀ ਨੇੜਤਾ ਹੈਗੀ ਕਾਫੀ ਹੈਗੀ ਪੰਜਾਬ ਦੇ ਵਿੱਚ, ਪਰ ਦੋ ਬੰਦਿਆਂ ਨੂੰ ਜ਼ਿਆਦਾਤਰ ਕਿਉਂ ਟਾਰਗੇਟ ਕੀਤਾ ਗਿਆ? ਹਾਲਾਂਕਿ ਕੀਤਾ 4 ਤੋਂ 5 ਬੰਦਿਆਂ ਨੂੰ ਹੈ, ਦੋ ਬੰਦਿਆਂ ਨੂੰ, ਮਹੇਸ਼ਇੰਦਰ ਗਰੇਵਾਲ, ਦੂਜਾ ਪਰਮਨ ਸਿੰਘ ਬੰਟੀ ਰੋਮਾਣਾ।
ਠੀਕ ਹੈ ਜੀ, ਇਹ ਵੀ ਕਹਿ ਰਹੇ, ਮੈਂ ਇੱਕ ਸਰਦਾਰ ਚਰਨਜੀਤ ਸਿੰਘ ਬਰਾੜ ਨੂੰ ਸਵਾਲ ਕਰਨਾ ਚਾਹੁੰਦਾ, ਚਲੋ ਚੈਨਲ ਰਾਹੀਂ, ਵੀ ਜਿਹੜੀ ਇਹ ਕਰਦਾ ਜੀ ਨੋਨੀ ਮਾਨ ਦੀ ਗੱਲ, ਰੋਜੀ ਬਰਕੰਦੀ ਦੀ, ਬੰਟੀ ਰੋਮਾਣਾ ਜੀ ਦੀ, ਪਹਿਲਾਂ ਤਾਂ ਇਹਨਾਂ ਨੇ ਤਿੰਨਾਂ ਦਾ ਨਾਂ ਹੀ ਲਿਆ ਨਾ। ਨੋਨੀ ਮਾਨ ਬਾਰੇ ਬਰਾੜ ਸਾਹਿਬ ਸਾਨੂੰ ਤੁਹਾਨੂੰ ਪਤਾ ਨਾ ਨੋਨੀ ਮਾਨ ਕੌਣ ਆ? ਨੋਨੀ ਮਾਨ ਸਰਦਾਰ ਜੋਰਾ ਸਿੰਘ ਮਾਨ ਦਾ ਬੇਟਾ। ਜੋਰਾ ਸਿੰਘ ਮਾਨ ਪਤਾ ਕੌਣ ਸੀ ਬਰਾੜ ਸਾਹਿਬ? ਤੁਹਾਨੂੰ ਕੋਈ ਭੁੱਲ ਨਹੀਂ। ਜੋਰਾ ਸਿੰਘ ਮਾਨ ਉਹ ਸ਼ਖਸ ਸੀ ਜਿਹੜਾ ਜਦੋਂ ਹਾਲਾਤ ਪੰਜਾਬ ਦੇ ਮਾੜੇ ਸੀ ਤੇ ਪ੍ਰਕਾਸ਼ ਸਿੰਘ ਬਾਦਲ ਦੇ ਅੱਗੇ ਹਿੱਕ ਡਾਹ ਕੇ ਖੜੇ ਹੁੰਦੇ ਸੀ, ਬਾਦਲ ਸਾਹਿਬ ਜੇ ਕੋਈ ਗੋਲੀ ਆਈ ਪਹਿਲਾਂ ਮੇਰੀ ਹਿੱਕ 'ਚ ਵੱਜੂਗੀ, ਬਾਅਦ 'ਚ ਤੁਹਾਡੇ ਵੱਜੂਗੀ। ਨੋਨੀ ਮਾਨ ਉਹਨਾਂ ਦਾ ਬੇਟਾ। ਫਿਰ ਤੁਸੀਂ ਆ ਜਾਓ ਰੋਜੀ ਤੇ। ਰੋਜੀ ਸਾਹਿਬ ਦੇ ਪਿਤਾ ਜੀ ਸਰਦਾਰ ਮਨਜੀਤ ਸਿੰਘ ਬਰਕੰਦੀ 25-30 ਸਾਲ ਲਗਾਤਾਰ ਉਹ ਮੁਕਤਸਰ ਜ਼ਿਲ੍ਹੇ ਦੇ ਪ੍ਰਧਾਨ ਰਹੇ ਔਰ ਬੜੇ ਵਫਾਦਾਰ ਅਕਾਲੀ ਦਲ ਦੇ ਸਰਦਾਰ ਪ੍ਰਕਾਸ਼ ਸਿੰਘ ਦੇ ਬੜੇ ਵਫਾਦਾਰ। ਇਹ ਉਹਨਾਂ ਦਾ ਫਰਜ਼ੰਦ ਆ ਨੋਨੀ ਆਪਣਾ ਸੌਰੀ ਰੋਜੀ ਬਰਕੰਦੀ। ਰਹਿ ਗਈ ਗੱਲ ਸਾਡੇ ਰੋਮਾਣਾ ਸਾਹਿਬ ਦੀ। ਰੋਮਾਣਾ ਸਾਹਿਬ ਵੀ ਬਹੁਤ ਹੀ ਇਹਨਾਂ ਦਾ ਪਿਛੋਕੜ ਆ ਜਿਹੜਾ ਅਕਾਲੀ ਦਲ ਨਾਲ ਸੰਬੰਧਿਤ ਆ। ਚਲੋ ਇਹ ਅਕਾਲੀ ਦਲ ਦੇ ਧੜੇ ਸੀ, ਕੋਈ ਤਲਵੰਡੀ ਧੜਾ ਸੀ, ਕੋਈ ਬਰਨਾਲਾ ਸੀ, ਕੋਈ ਬਾਦਲ ਸਾਹਿਬ ਦਾ ਧੜਾ ਸੀ, ਉਹ ਵੱਖਰੀ ਗੱਲ ਆ, ਪਰ ਹੈ ਇਹਨਾਂ ਦਾ ਪਿਛੋਕੜ ਅਕਾਲੀ ਦਲ ਨਾਲ ਹੀ ਹੈ। ਹੁਣ ਇਹ ਪਿਛਲੇ ਲੰਮੇ ਸਮੇਂ ਤੋਂ ਬਾਦਲ ਪਰਿਵਾਰ ਨਾਲ ਅਕਾਲੀ ਦਲ ਨਾਲ ਜੁੜੇ ਹੋਏ ਆ ਔਰ ਬੜੇ ਮਿਹਨਤੀ ਆ। ਸਾਡੇ ਹਲਕੇ 'ਚ ਤੁਹਾਨੂੰ ਪਤਾ ਹੀ ਆ, ਤੁਸੀਂ ਵੀ ਫਰੀਦਕੋਟ ਨਾਲ ਸੰਬੰਧ ਰੱਖਦੇ, ਸਾਡੇ ਹਲਕੇ 'ਚ ਅਕਾਲੀ ਦਲ ਦੀ ਐਡੀ ਦੁਰਦਸ਼ਾ ਮਾੜੀ ਸੀ, ਤੁਹਾਨੂੰ ਵੀ ਪਤਾ ਹੀ ਆ। 2002 ਦੇ ਵਿੱਚ ਅਸੀਂ ਇੱਥੋਂ ਵਿਧਾਇਕ ਚੁਣਿਆ ਅਕਾਲੀ ਦਲ ਦਾ। ਉਹਨੇ ਥੋੜ੍ਹੇ ਚਿਰ ਬਾਅਦ ਹੀ ਯਾਰੀ ਕੈਪਟਨ ਅਮਰਿੰਦਰ ਸਿੰਘ ਨਾਲ ਪਾ ਲਈ। ਤੁਹਾਨੂੰ ਪਤਾ ਹੀ ਅਕਾਲੀ ਦਲ ਦਾ ਮਗਰੋਂ ਕੀ ਹਸ਼ਰ ਹੋਇਆ ਫਰੀਦਕੋਟ ਹਲਕੇ ਦੇ ਵਿੱਚ। ਫਿਰ ਸਾਡੇ ਦੀਪ ਮਲਹੋਤਰਾ ਜੀ ਆ ਗਏ। ਦੀਪ ਮਲਹੋਤਰਾ ਜੀ ਨੂੰ ਅਕਾਲੀ ਦਲ ਨੇ ਜਿਤਾਇਆ, ਪਰ ਦੀਪ ਮਲਹੋਤਰਾ ਜੀ ਵੀ ਥਿੜਕ ਗਏ। ਦੀਪ ਮਲਹੋਤਰਾ ਜੀ ਨੇ ਵੀ ਜੋ ਪਿੰਡਾਂ ਦੇ ਵਿੱਚ ਸਰਪੰਚ ਮੈਂਬਰ ਜੋ ਵੀ ਕੰਮ ਜੋ ਕੁਸ਼ਲਦੀਪ ਸਿੰਘ ਢਿੱਲੋਂ ਦਾ ਸੀ, ਦੀਪ ਮਲਹੋਤਰਾ ਜੀ ਉਹਨਾਂ ਦੇ ਕਹਿਣ ਦੇ ਹਲਕੇ ਚੱਲੇ। ਇਹਨਾਂ ਨੇ ਦੀਪ ਮਲਹੋਤਰੇ ਨੇ ਹਲਕੇ ਦਾ ਅਕਾਲੀ ਦਲ ਦਾ ਸੱਤਿਆਨਾਸ਼ ਕਰਤਾ ਸੀ। ਸਰਕਾਰ ਅਕਾਲੀ ਦਲ ਦੀ ਸੀ ਤੇ ਸਰਪੰਚ ਕਾਂਗਰਸ ਦੇ ਬਣਾਏ ਦੀਪ ਮਲਹੋਤਰੇ ਦੇ ਨਾ। ਉਦੋਂ ਬਾਅਦ ਕੀ ਹੋਇਆ, ਚਲੋ ਪਾਰਟੀ ਹਾਈ ਕਮਾਂਡ ਨੂੰ ਪਤਾ ਲੱਗਿਆ ਵੀ ਦੀਪ ਮਲਹੋਤਰਾ ਬਹੁਤ ਗਲਤ ਚੱਲ ਰਿਹਾ। ਪਾਰਟੀ ਨੇ ਸਿਰਫ ਇਲੈਕਸ਼ਨ ਤੋਂ 2 ਮਹੀਨੇ ਪਹਿਲਾਂ ਰੋਮਾਣਾ ਸਾਹਿਬ ਨੂੰ ਹਲਕਾ ਇੰਚਾਰਜ ਲਾਇਆ। ਰੋਮਾਣਾ ਸਾਹਿਬ ਨੇ 2 ਮਹੀਨਿਆਂ ਦੇ ਵਿੱਚ ਇੰਨੀ ਮਿਹਨਤ ਕੀਤੀ, ਇੰਨੀ ਮਿਹਨਤ ਕੀਤੀ, ਬਹੁਤ ਚੰਗੀ ਵੋਟ ਲੈ ਕੇ ਗਏ ਹਲਕੇ 'ਚ। ਇਸ ਕਰਕੇ ਰੋਮਾਣਾ ਸਾਹਿਬ ਵੀ ਬਹੁਤ ਹੀ ਮਿਹਨਤੀ ਵਰਕਰ ਆ ਅਕਾਲੀ ਦਲ ਦੇ। ਇਹ ਫਾਲਤੂ ਬਰਾੜ ਸਾਹਿਬ ਦਾ ਮੈਂ ਅੱਗੇ ਵੀ ਗੱਲ ਕਹਿ ਕੇ ਹਟਿਆ, ਇਹਦੀਆਂ ਤਾਰਾਂ ਕੋਈ ਗਿੱਦੜਬਾਹਾ ਇਲੈਕਸ਼ਨ ਨਾਲ ਜੁੜੀਆਂ ਲੱਗਦੀਆਂ।
ਮੇਰਾ ਵੀ ਜਾਤੀ ਤਜਰਬਾ 30 ਸਾਲ ਹੋ ਗਏ ਅਕਾਲੀ ਦਲ ਦੀ ਸੇਵਾ ਕਰਦਿਆਂ ਨੂੰ। ਸੁਖਬੀਰ ਸਿੰਘ ਬਾਦਲ ਨੇ ਥੋੜੀ ਜਿਹੀ ਜੇ ਗੱਲ ਕੱਢੀ ਸੀ, ਸ਼ਾਇਦ ਗਿੱਦੜਬਾਹਾ ਤੋਂ ਮੈਂ ਇਲੈਕਸ਼ਨ ਲੜਾਂ, ਨਾਲ ਦੀ ਨਾਲ ਹੀ ਚਿੱਠੀਆਂ ਲਿਖਣੀਆਂ ਪੈ ਗਈਆਂ, ਨਾਲ ਦੀ ਨਾਲ ਇਹਨੂੰ ਸਾਰੀਆਂ ਗੱਲਾਂ ਚੇਤੇ ਆ ਗਈਆਂ। ਇਹ ਗਿੱਦੜਬਾਹਾ ਹਲਕੇ ਨਾਲ ਕੋਈ ਗੱਲ ਜੁੜੀ ਲੱਗਦੀ ਹੈ। ਦੂਜੀ ਗੱਲ ਹੈ, ਮੈਂ ਬਰਾੜ ਸਾਹਿਬ ਨੂੰ ਪੁੱਛਣਾ ਚਾਹੀਦਾ, ਬਰਾੜ ਸਾਹਿਬ 10 ਸਾਲ ਅਕਾਲੀ ਦਲ ਦੀ ਸਰਕਾਰ ਰਹੀ, ਸੀਐਮ ਹਾਊਸ ਹਰ ਥਾਂ ਤੇ ਦਿੱਲੀ ਅਸੀਂ ਤੁਹਾਨੂੰ ਵੇਖਦੇ ਰਹੇ ਹਾਂ। ਬਰਾੜ ਸਾਹਿਬ, ਚਰਨਜੀਤ ਸਿੰਘ ਬਰਾੜ, ਰੋਮਾਣਾ ਸਾਹਿਬ, ਜਿੰਨੀ ਟੀਮ ਸਾਰੇ ਇਕੱਠੇ ਹੁੰਦੇ ਸੀ, ਉਦੋਂ ਤੁਸੀਂ ਇਹ ਰੋਮਾਣਾ ਸਾਹਿਬ ਚੰਗੇ ਸੀ, ਉਦੋਂ ਰੋਮਾਣਾ ਸਾਹਿਬ ਨੂੰ ਤੁਸੀਂ ਮਾੜਾ ਕਿਉਂ ਨਹੀਂ ਆਇਆ? 7.5 ਸਾਲ ਹੋਣ ਲੰਘ ਗਏ, ਸਰਕਾਰ ਵੀ ਹੈ ਨਹੀਂ। ਹੁਣ ਤਾਂ 5 ਸਾਲ ਪਹਿਲਾਂ ਕਾਂਗਰਸ ਰਹੇਗੀ, 2.5 ਸਾਲ ਇਹਨਾਂ ਨੂੰ ਹੋ ਗਿਆ ਆਮ ਆਦਮੀ ਪਾਰਟੀ ਵਾਲਿਆਂ ਨੂੰ, 7.5 ਸਾਲ ਤੇ 10 ਸਾਲ ਹੋ, 17.5 ਸਾਲ ਰੋਮਾਣਾ ਸਾਹਿਬ ਤੁਹਾਨੂੰ ਮਾੜੇ ਨਹੀਂ ਲੱਗੇ। ਹੁਣ ਤੁਹਾਨੂੰ 10 ਦਿਨਾਂ ਦੇ ਵਿੱਚ ਰੋਮਾਣਾ ਸਾਹਿਬ ਤੇ ਸੁਖਬੀਰ ਜੀ ਤੇ ਕਿਉਂ ਉਂਗਲਾਂ ਉਠਾਉਣ ਲੱਗ ਪਏ? ਵੇਖੋ, ਸਾਨੂੰ ਤਾਂ ਇਹ ਲੱਗਦਾ ਵੀ ਗਿੱਦੜਬਾਹਾ।
ਰੋਮਾਣਾ ਸਾਹਿਬ ਝੁੰਦਾ ਕਮੇਟੀ ਦੀ ਜਿਹੜੀ ਰਿਪੋਰਟ ਹੈ ਕਿਹੜੀ ਅਲਮਾਰੀ 'ਚ ਰੱਖੀ ਬੈਠੇ ਆ ਫਿਰ?
ਵੇਖੋ ਜੀ, ਇਹ ਤਾਂ ਉਹਨਾਂ ਦੇ ਕਹਿਣ ਤੇ ਹੈ, ਅਸੀਂ ਉਹਨਾਂ ਦੇ ਕਹਿਣ ਤੇ ਥੋੜ੍ਹਾ ਮੰਨ ਲਾਂਗੇ ਰੋਮਾਣਾ ਸਾਹਿਬ ਦੀ ਅਲਮਾਰੀ 'ਚ ਪਈ ਹੈ। ਬੜੀ ਸੀਨੀਅਰ ਲੀਡਰਸ਼ਿਪ ਨੇ ਇਹਦੇ ਵਿਚਾਰ ਕੀਤੀ ਹੈ, ਰੋਮਾਣਾ ਸਾਹਿਬ ਤੋਂ ਉਦੋਂ ਥੱਲੇ ਹੈ, ਉਦੋਂ ਬਹੁਤ ਸੀਨੀਅਰ ਲੀਡਰਸ਼ਿਪ ਆ ਜਿਨ੍ਹਾਂ ਨੇ ਸਾਰਿਆਂ ਨੂੰ ਵਿਚਾਰ ਵਟਾਂਦਰਾ ਕਰਕੇ ਅਗਲਾ ਫੈਸਲਾ ਲਿਆ। ਇਹ ਤਾਂ ਕੱਲ੍ਹ ਨੂੰ ਹੋਰ ਕੁਛ ਕਹਿ ਦੇਣਗੇ, ਇਹਨਾਂ ਨੂੰ ਕੀ ਆਖਣਾ? ਇਹ ਤਾਂ ਮੈਨੂੰ ਲੱਗਦਾ ਵੀ ਕੋਈ ਵੇਖ ਕੇ, ਜਿੱਥੋਂ ਤੱਕ ਮੇਰਾ ਅੰਦਾਜ਼ਾ, ਬਰਾੜ ਸਾਹਿਬ ਨੂੰ ਜੇ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ ਸੀ। ਵੇਖੋ, ਪਾਰਟੀ ਤੇ ਮਾੜਾ ਸਮਾਂ ਚੱਲੀ ਜਾਂਦਾ, ਕੋਈ ਗੱਲ ਨਹੀਂ, ਮਾੜਾ ਸਦਾ ਵੀ ਨਹੀਂ ਰਹਿੰਦਾ। ਇਹ ਤੋਂ ਪਹਿਲਾਂ ਵੀ ਹਾਲਾਤ ਪਾਰਟੀ ਦੇ ਬੜੇ ਮਾੜੇ ਰਹੇ ਤੇ ਬੜੇ ਚੰਗੇ, ਫਿਰ ਅਸੀਂ 10 ਸਾਲ ਰਾਜ ਵੀ ਕੀਤਾ। ਜਿਹੜੇ ਸੁਖਬੀਰ ਸਿੰਘ ਬਾਦਲ ਨੂੰ ਇਹ ਨਿੰਦਿਆ ਕਰ ਰਿਹਾ ਚਰਨਜੀਤ ਸਿੰਘ ਬਰਾੜ ਵੀ ਇਹ ਪ੍ਰਧਾਨ ਜੀ ਗੱਲ ਨਹੀਂ ਸੁਣਦੇ, ਇਹ ਨਹੀਂ ਕਰਦੇ, ਦੂਜੀ ਵਾਰੀ ਅਕਾਲੀ ਦਲ ਦੀ ਸਰਕਾਰ ਇਤਿਹਾਸ 'ਚ ਬਣੀ ਤਾਂ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਬਣੀ। ਦੂਜੀ ਵਾਰੀ ਕਿਤੇ ਅਕਾਲੀ ਦਲ ਦੀ ਸਰਕਾਰ ਨਹੀਂ ਦੁਬਾਰਾ ਬਣੀ ਸੀ, ਸੁਖਬੀਰ ਸਿੰਘ ਬਾਦਲ ਪ੍ਰਧਾਨ ਸੀ, ਉਹਦੀ ਅਗਵਾਈ ਦੂਜੀ ਵਾਰੀ ਸਰਕਾਰ ਬਣੀ। ਕਿਵੇਂ ਸੁਖਬੀਰ ਸਿੰਘ ਬਾਦਲ ਨੂੰ ਨਿੰਦ ਸਕਦੇ ਆ? ਇਹੋ ਜਿਹਾ ਸਾਨੂੰ ਪ੍ਰਧਾਨ ਮਿਲ ਨਹੀਂ ਸਕਦਾ। ਇਦੋਂ ਵਧੀਆ ਪ੍ਰਧਾਨ ਸਾਨੂੰ ਮਿਲ ਨਹੀਂ ਸਕਦਾ, ਨਾ ਸਾਨੂੰ ਇਦੋਂ ਵਧੀਆ ਹਲਕਾ ਇੰਚਾਰਜ ਰੋਮਾਣਾ ਸਾਹਿਬ ਵਰਗਾ ਬੰਦਾ ਮਿਲ ਸਕਦਾ।
ਦੇਖੋ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਜਦੋਂ ਕਿਸੇ ਦੀ ਤਰੱਕੀ ਹੁੰਦੀ ਹੈ ਨਾ, ਉਹ ਜਰੀ ਨਹੀਂ ਜਾਂਦੀ। ਸਭ ਤੋਂ ਮੇਰੇ ਹਿਸਾਬ ਨਾਲ ਇਹੀ ਜਿਹੜੇ ਬਰਾੜ ਸਾਹਿਬ ਬੋਲ ਰਹੇ ਆ ਬੰਟੀ ਜੀ ਦੇ ਖਿਲਾਫ, ਕਿਉਂਕਿ ਬੰਟੀ ਜੀ ਨੇ ਮਿਹਨਤ ਕਰਕੇ ਪੂਰੇ ਪੰਜਾਬ ਦੇ ਵਿੱਚ ਸਾਡੇ ਫਰੀਦਕੋਟ ਹਲਕੇ ਵਿੱਚ ਆਪਣੀ ਪੈਠ ਜਮਾਈ ਹੈ ਔਰ ਧਾਕੜ ਜਰਨੈਲ ਹੈ। ਮੈਂ ਤੋਂ ਪਹਿਲਾਂ ਵੀ ਦੱਸਿਆ, ਦਿਨ ਰਾਤ ਆਪਣੇ ਵਰਕਰ ਦੀ ਬਾਂਹ ਫੜਨ ਵਾਲੇ ਹੈ। ਤੋ ਇਸ ਕਰਕੇ ਉਹਨਾਂ ਦਾ ਐਮ ਇਹ ਹੈ, ਦੇਖੋ ਜੇ ਕੋਈ ਮਿਹਨਤ ਕਰਕੇ ਜੇ ਕੋਈ ਪ੍ਰਧਾਨ ਜੀ ਦੇ ਨੇੜੇ ਹੁੰਦਾ ਤਾਂ ਉਹਦੀ ਕਮਾਈ ਹੈ। ਉਹ ਦਿਨ ਰਾਤ ਮਿਹਨਤ ਕਰਦੇ, ਆਪਣੇ ਹਲਕੇ ਵਿੱਚ ਮਿਹਨਤ ਕਰਦੇ ਆ, ਪੂਰੇ ਪੰਜਾਬ ਵਿੱਚ ਉਹ ਆਪਣੇ ਅਕਾਲੀ ਦਲ ਵਾਸਤੇ ਕੰਮ ਕਰਦੇ ਆ, ਤਾਂ ਹੀ ਉਹ ਨੇੜੇ ਹੁੰਦੇ ਆ। ਇਹਨਾਂ ਨੂੰ ਦੇਖੋ ਜੀ, ਮੈਨੂੰ ਪਤਾ 10 ਸਾਲ ਹੋ ਗਏ ਲਗਭਗ ਸਲਾਹਕਾਰ ਬਿਨਾਂ ਨੂੰ, ਅਸੀਂ ਅੱਜ ਤੱਕ ਇਹਨਾਂ ਢੰਗ ਦਾ ਨਾਮ ਨਹੀਂ ਸੁਣਿਆ ਕਿਤੇ। ਹੁਣ ਦਫ਼ਤਰ ਚੋਂ ਨਿਕਲ ਕੇ ਬੋਲਣ ਲੱਗ ਗਏ ਜੀ ਪਾਰਟੀ ਦਾ ਨੁਕਸਾਨ ਕਰਤਾ। ਮੈਂ ਇਹ ਕਹੂੰਗਾ ਸਭ ਤੋਂ ਜ਼ਿਆਦਾ ਨੁਕਸਾਨ ਜੇ ਕੀਤਾ ਤਾਂ ਅੱਜ ਪਾਰਟੀ ਦਾ ਇਸ ਬੰਦੇ ਨੇ ਕੀਤਾ, ਜੋ ਅੱਜ ਬਾਹਰ ਨਿਕਲ ਕੇ ਬੋਲ ਰਿਹਾ।
ਕੁਲਵਿੰਦਰ ਜੀ, ਤੁਸੀਂ ਕੀ ਮੰਨਦੇ ਹੋ, ਕਿਉਂਕਿ ਤੁਸੀਂ ਖੁਦ ਵਕੀਲ ਵੀ ਹੋ, ਚੰਗਾ ਜਿਹੜਾ ਬੜਾ ਸਰਚ ਕਰਦੇ, ਪੜ੍ਹੇ ਲਿਖੇ ਹੋ, ਆਖਰ ਕਾਰਨ ਕੀ ਹੈ ਇਕੱਲੇ ਜਿਹੜਾ ਬੰਟੀ ਰੋਮਾਣਾ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ ਚਰਨਜੀਤ ਸਿੰਘ ਬਰਾੜ ਵੱਲੋਂ? ਕਿਉਂਕਿ ਸਵਾਲ ਉਹਨਾਂ ਨੂੰ ਵੱਲੋਂ ਹੋਰ ਵੀ ਖੜ੍ਹੇ ਕੀਤੇ ਜਾ ਰਹੇ ਆ, ਖਾਸ ਕਰਕੇ ਬੰਟੀ ਰੋਮਾਣਾ ਨੂੰ, ਉਹ ਕਹਿੰਦੇ ਕਿ ਇਹ ਜਿਹੜੀ ਪਾਰਟੀ ਦਾ ਖਾਤਮਾ ਕੀਤਾ ਉਹ ਬੰਟੀ ਰੋਮਾਣਾ ਨੇ ਕੀਤਾ।
ਅਸਲ 'ਚ ਨਾ ਜੀ, ਜਿਹੜੇ ਚਰਨਜੀਤ ਬਰਾੜ ਹੈ, ਇਹ ਜਦੋਂ ਪਹਿਲਾਂ ਰਾਜਪੁਰੇ ਤੋਂ ਜਦੋਂ ਇਹਨਾਂ ਨੂੰ ਇਲੈਕਸ਼ਨ ਲੜਿਆ ਸੀ, ਉਦੋਂ ਵੀ ਇਹਨਾਂ ਨੇ ਧੱਕੇ ਨਾਲ ਲੜਿਆ ਸੀ। ਉੱਥੇ ਵੀ ਸਾਡੇ ਬਹੁਤ ਸਾਰੇ ਪੁਰਾਣੇ ਜਿਹੜੇ ਵਰਕਰ ਸੀਗੇ, ਜਥੇਦਾਰ ਸੀਗੇ, ਉਹਨਾਂ ਨੂੰ ਗੁੱਸੇ ਕਰਕੇ ਪ੍ਰਧਾਨ ਜੀ ਨੇ ਇਹਨਾਂ ਦੀ ਜਿੱਦ ਪੁਗਾਈ ਸੀ। ਹੁਣ ਕੀ ਹੋਇਆ ਵੀ ਹੁਣ ਜਦੋਂ ਲੋਕ ਸਭਾ 'ਚ ਆ ਗਈ ਇਲੈਕਸ਼ਨ, ਇਹ ਪਟਿਆਲੇ ਤੋਂ ਜਿਹੜੀ ਸੀਟ ਦੀ ਮੰਗ ਕਰ ਰਹੇ ਸੀਗੇ ਤੇ ਉਹ ਜਿਹੜੀ ਸੀਟ ਆ, ਉਹ ਜਦੋਂ ਉਹਨਾਂ ਦਾ ਸਰਵੇ ਹੋਇਆ ਜਾਂ ਕੋਰ ਕਮੇਟੀ ਨੇ ਜੋ ਸਾਰਾ ਬੈਠ ਕੇ ਵਿਚਾਰ ਕੀਤੀ, ਤਾਂ ਉਹਦੇ ਵਿੱਚ ਇਹ ਕਿਤੇ ਵੀ ਪੂਰੇ ਨਹੀਂ ਉਤਰੇ ਤੇ ਉਸ ਕਰਕੇ ਇਹਨਾਂ ਨੂੰ ਪਾਰਟੀ ਨੇ ਜਿਹੜੀ ਆ ਉਹ ਟਿਕਟ ਉਹ ਮਨਾ ਕਰਤੀ। ਇਹਨਾਂ ਦੇ ਮਨ 'ਚ ਇਹ ਆ ਵੀ ਸ਼ਾਇਦ ਬੰਟੀ ਰੋਮਾਣਾ ਸਾਹਿਬ ਨੇ ਕਿਤੇ ਟਿਕਟ ਨਹੀਂ ਲੈਣ ਦਿੱਤੀ ਗਈ, ਪਰ ਜਦੋਂ ਇਹਨਾਂ ਦਾ ਰਾਜਪੁਰੇ ਵਾਲਾ ਰਿਜ਼ਲਟ ਪਹਿਲਾਂ ਵੀ ਵੇਖਿਆ ਸੀਗਾ, ਉਸ ਕਰਕੇ ਇਹਨਾਂ ਨੂੰ ਟਿਕਟ ਨਹੀਂ ਮਿਲੀ। ਇਹ ਜ਼ਿਆਦਾ ਗੁੱਸਾ ਤਾਂ ਇਹਨਾਂ ਨੂੰ ਉਹੀ ਹੈ। ਦੂਜੇ ਨੰਬਰ ਤੇ ਜੇ ਇਹਨਾਂ ਦੇ ਮਨ
ਹਾਂ, ਜਿਹੜੀ ਤੁਹਾਡੀ ਗੱਲ ਇਹ ਕਿਤੇ ਨਾ ਕਿਤੇ ਸੱਚ ਹੋ ਸਕਦੀ, ਕਿਉਂਕਿ ਸਿੱਧੇ ਤੌਰ ਤੇ ਇਹ ਗੱਲ ਵੀ ਉਹਨੇ ਕਹੀ ਹੈ ਕਿ ਜਿਨ੍ਹਾਂ ਨੇ ਪੱਗ ਨਹੀਂ ਬੰਨੀ, ਪੱਗ ਨਹੀਂ ਬੰਨ੍ਹਦੇ, ਉਹਨਾਂ ਨੂੰ ਤੁਸੀਂ ਟਿਕਟਾਂ ਦੇ ਰਹੇ ਹੋ। ਹੋ ਸਕਦਾ ਹੈ ਐਨ ਕੇ ਸ਼ਰਮਾ ਤੇ ਇਹ ਸਵਾਲ ਖੜ੍ਹੇ ਕਰ ਰਹੇ ਹੋਣ। ਨਾਲ ਉਹਨਾਂ ਨੇ ਇਹ ਵੀ ਕਿਹਾ ਇੱਕ ਨਿੱਜੀ ਚੈਨਲ ਦੇ ਰਾਹੀਂ ਕਿ ਇਹਨਾਂ ਨੂੰ ਪਤਾ ਸੀਗਾ ਵੀ ਮੇਰੇ ਕੋਲੇ ਪੈਸੇ ਹੈ ਨਹੀਂ, ਉਹਦੇ ਕੋਲੇ ਪੈਸੇ ਹੈ, ਇਸ ਕਰਕੇ ਮੈਨੂੰ ਨਕਾਰਤਾ ਇਹਨਾਂ ਨੇ। ਦੂਜੀ ਗੱਲ, ਤੁਸੀਂ ਜਿਹੜੀ ਰਾਜਪੁਰੇ ਦੀ ਗੱਲ ਕੀਤੀ ਹੈ ਕਿ ਉਹਨੇ ਟਿਕਟ ਮੰਗੀ ਹੈ, ਉਹ ਕਹਿੰਦਾ ਮੈਨੂੰ ਤਾਂ ਖੂਹ 'ਚ ਲਿਜਾ ਕੇ ਸੁੱਟਤਾ ਉੱਥੇ, ਮੈਂ ਤਾਂ ਮੰਗਦਾ ਨਹੀਂ ਸੀ।
ਨਹੀਂ ਜੀ, ਖੂਹ 'ਚ ਲਿਆ ਕੇ ਨਹੀਂ ਸੁੱਟਿਆ ਸੀਗਾ। ਇਹਨਾਂ ਨੇ ਉੱਥੋਂ ਦੇ ਬਹੁਤ ਸਾਡੇ ਵਧੀਆ ਸੀਨੀਅਰ ਉੱਥੇ ਆਗੂ ਸੀਗੇ, ਉਹ ਸਗਾਂ ਜਦੋਂ ਇਹਨਾਂ ਨੂੰ ਟਿਕਟ ਦੇਤੀ, ਸਾਰੇ ਘਰੇ ਬੈਠ ਗਏ। ਉਹ ਇਹ ਆਪ ਵੀ ਮੰਨੇ ਇੱਕ ਇੰਟਰਵਿਊ 'ਚ ਵੀ ਸਾਡੇ ਜਥੇਦਾਰ ਮੈਨੂੰ ਅੱਗੋਂ ਬਾਰ ਬੰਦ ਕਰਕੇ ਬਹਿਣ ਘਰੇ ਲੱਗ ਗਏ ਸੀ, ਮੇਰੀ ਗੱਲ ਨਹੀਂ ਸੁਣਦੇ ਸੀ। ਇਹਦੇ ਤੁਸੀਂ ਆਪ ਹੁਣੇ ਲੇਟੈਸਟ ਇੰਟਰਵਿਊ 'ਚ ਵੀ ਇਹਨਾਂ ਨੇ ਗੱਲ ਆਖੀ ਹੈ, ਕਿਉਂਕਿ ਜਦੋਂ ਆਪਾਂ ਕਿਸੇ ਦਾ ਹੱਕ ਮਾਰਾਂਗੇ, ਬੰਟੀ ਰੋਮਾਣੇ ਨੇ ਕਿਸੇ ਦਾ ਹੱਕ ਨਹੀਂ ਮਾਰਿਆ। ਜਦੋਂ ਬੰਟੀ ਰੋਮਾਣਾ ਸਾਹਿਬ ਫਰੀਦਕੋਟ ਦੀ ਵਾਂਗਡੋਰ ਸੰਭਾਲੀ ਹੈ, ਉਦੋਂ ਇਹ ਹਲਕਾ ਲਵਾਰਸ ਸੀਗਾ। ਉਸ ਟਾਈਮ ਜਿਹੜੇ ਆਪਣੇ ਮਲਹੋਤਰਾ ਸਾਹਿਬ ਸੀਗੇ, ਉਹ ਡਿਨਾਈ ਕਰ ਗਏ ਸੀ ਇਲੈਕਸ਼ਨ ਲੜਨ ਤੋਂ, ਤੇ ਉਸ ਟਾਈਮ ਸਿਰਫ 2 ਮਹੀਨੇ ਪਹਿਲਾਂ ਇਹਨਾਂ ਨੇ ਆਪਣਾ ਹਲਕਾ ਸੰਭਾਲਿਆ ਸੀਗਾ ਤੇ ਵਧੀਆ ਵੋਟਾਂ ਪਵਾਈਆਂ। ਉਦੋਂ ਮਗਰੋਂ ਜਿਹੜਾ 2022 ਦਾ ਇਲੈਕਸ਼ਨ ਹੋਇਆ, ਉਹਦੇ ਵਿੱਚ ਉਦੋਂ ਵੀ 5-7 ਹਜ਼ਾਰ ਵੋਟ ਵੱਧ ਆਈ, ਹਾਲਾਂਕਿ ਨਾਲੇ ਸਰਕਾਰ ਵੀ ਹੈ ਨਹੀਂ ਸੀਗੀ। ਤੇ ਇਸ ਕਰਕੇ ਕਿਉਂਕਿ ਰੋਮਾਣਾ ਸਾਹਿਬ ਮਿਹਨਤ ਕਰਕੇ ਗਏ ਆ, ਪਹਿਲਾਂ SOI 'ਚ ਉਹਨਾਂ ਨੇ ਵਧੀਆ ਮਿਹਨਤ ਕੀਤੀ, ਫਿਰ ਯੂਥ 'ਚ ਵਧੀਆ ਮਿਹਨਤ ਕੀਤੀ ਤੇ ਉਹ ਨੇੜੇ ਜਾ ਵੜੇ ਆ। ਬਾਕੀ ਰੋਮਾਣਾ ਸਾਹਿਬ ਜਿਹੜੀ ਆ ਉਹ ਪੋਜ਼ੀਟਿਵ ਜਿਹੜੀ ਉਹ ਕਰਦੇ ਆ ਸਿਆਸਤ। ਜਿਹੜੇ ਇਹ ਆਪਣੇ ਚਰਨਜੀਤ ਸਿੰਘ ਬਰਾੜ ਆ ਜੀ, ਇਹਨਾਂ ਨੇ ਨੈਗੇਟਿਵ ਸਿਆਸਤ ਕੀਤੀ ਆ। ਇਹਨਾਂ ਨੇ ਜਿੰਨਾ ਵੀ ਜੋ ਵੀ ਇਹ ਆਪਦੀਆਂ ਅਚੀਵਮੈਂਟ ਗਿਣਾਉਂਦੇ ਆ ਵੀ ਮੈਂ ਪਹਿਲਾਂ ਪੀਪੀ ਖੜ੍ਹੀ ਕੀਤੀ, ਉਹ ਵੀ ਦੋ ਘਰਾਂ ਨੂੰ ਪਾੜ ਕੇ ਖੜ੍ਹੀ ਕੀਤੀ। ਫਿਰ ਕਹਿੰਦੇ ਜੀ ਮੈਂ 17 ਦੇ ਵਿੱਚ, 12 ਦੇ ਵਿੱਚ MLA ਮੈਂ ਆਜ਼ਾਦ ਖੜ੍ਹੇ ਕੀਤੇ, ਉਹ ਵੀ ਨੈਗੇਟਿਵ ਪੋਲੀਟਿਕਸ ਸੀ। ਫਿਰ ਇਹ ਕਹਿੰਦੇ ਆ ਵੀ ਬਠਿੰਡੇ ਤੋਂ ਜਿਹੜੇ ਆਪਣੇ ਐਤਕੀਂ ਇਲੈਕਸ਼ਨ ਲੜੇ ਕਾਂਗਰਸ ਵੱਲੋਂ, ਵੀ ਉਹਨਾਂ ਨੂੰ ਮੈਂ ਅਕਾਲੀ ਦਲ 'ਚ ਲੈ ਕੇ ਆਇਆ, ਉਹਨਾਂ ਨੂੰ ਵੀ ਪਾੜ ਕੇ ਲਿਆਂਦਾ। ਇਹਨਾਂ ਦੀ ਜਿੰਨੀ ਵੀ ਸਿਆਸਤ ਆ, ਜੋ ਮੈਂ ਅੱਜ ਤੱਕ ਸੁਣਿਆ, ਉਹ ਸਾਰੀ ਨੈਗੇਟਿਵ ਪੋਲੀਟਿਕਸ ਆ। ਜਿਹੜੇ ਸੁਖਬੀਰ ਸਿੰਘ ਬਾਦਲ ਸਾਡੇ ਪ੍ਰਧਾਨ ਜੀ ਆ, ਉਹ ਪੋਜ਼ੀਟਿਵ ਪੋਲੀਟਿਕਸ ਵਾਲੇ ਬੰਦੇ ਨੂੰ ਅੱਗੇ ਲਿਆਉਂਦੇ ਆ। ਇਹ ਹਮੇਸ਼ਾ ਹੀ ਨੈਗੇਟਿਵ ਗੱਲਾਂ ਕਰਦੇ ਸੀ, ਇਹਨਾਂ ਨੂੰ ਹੁਣ ਉਹਨਾਂ ਨੇ ਪਿੱਛੇ ਕਰਤਾ। ਬਾਕੀ ਉਹ ਹੁਣ ਜਿਹੜੀ ਨਵੀਂ ਇੱਕ ਗੱਲ ਚੱਲੀ ਸੀ ਵੀ ਜਿਹੜੇ ਸਲਾਹਕਾਰ ਆ ਸੁਖਬੀਰ ਸਿੰਘ ਬਾਦਲ ਨੂੰ ਬਦਲਣੇ ਚਾਹੀਦੇ ਆ।
ਉਹ ਜਿਹੜੇ ਸਲਾਹਕਾਰ ਆ, ਮੇਨ ਸਲਾਹਕਾਰ ਤਾਂ ਚਰਨਜੀਤ ਸਿੰਘ ਬਰਾੜ ਉਹਨਾਂ ਦੇ, ਨਾ ਉਹਨਾਂ 'ਚ ਸਰਦਾਰ ਪਰਮਜੀਤ ਸਿੰਘ ਬੰਟੀ ਰੋਮਾਣਾ ਹੈ, ਨਾ ਨੋਨੀ ਹੈ ਆਪਣੇ, ਉਹ ਨਾ ਰੋਜੀ ਬਰਕੰਦੀ ਜੀ ਹੈ। ਇਹ ਤਾਂ ਉਹਨਾਂ ਦੇ ਸਲਾਹਕਾਰ ਹੀ ਨਹੀਂ ਗੇ, ਇਹ ਤਾਂ ਉਹਨਾਂ ਦੇ ਵੈਲ ਵਿਸ਼ਰ ਹੈ। ਉਹ ਤਾਂ ਚਲੋ ਜੇ ਆਪਣਾ 5-7 ਬੰਦਿਆਂ ਦਾ ਗਰੁੱਪ ਹੁੰਦਾ ਆਪਣੇ ਪਿੰਡ 'ਚ ਵੀ ਜਾਂ ਆਪਣੇ ਹਲਕੇ ਆਪਾਂ ਬਹਿੰਦੇ, ਤੁਸੀਂ ਆਪਾਂ ਚਾਰ ਦੋਸਤ ਬਹਿੰਦੇ ਆ, ਉਹਦਾ ਮਤਲਬ ਇਹ ਥੋੜ੍ਹਾ ਹੁੰਦਾ। ਨਾਲੇ ਜੇ ਪ੍ਰਧਾਨ ਜੀ ਨੂੰ ਇਹ ਲੱਗੇ ਵੀ ਇਹ ਮੇਰੇ ਇਹ ਨੁਕਸਾਨ ਕਰਦੇ ਆ, ਤਾਂ ਉਹਨਾਂ ਨੂੰ ਕਿਉਂ ਨੇੜੇ ਰੱਖਣਗੇ? ਇਹਦਾ ਮਤਲਬ ਤੁਸੀਂ ਪ੍ਰਧਾਨ ਜੀ ਦੀ ਕ੍ਰੈਡੀਬਿਲਿਟੀ ਤੇ ਵੀ ਕੁਐਸਚਨ ਕਰ ਰਹੇ ਹੋ ਵੀ ਪ੍ਰਧਾਨ ਜੀ ਨੂੰ ਕੁਝ ਨਹੀਂ ਪਤਾ ਲੱਗ ਰਿਹਾ। ਉਹ ਇੱਕ ਉਹ ਆਮ ਬੰਦਾ ਵੀ ਜਿਹਨੂੰ ਇਹ ਨਹੀਂ ਪਤਾ ਲੱਗ ਰਿਹਾ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਬੇਟਾ ਹੈ, ਉਹਨੂੰ ਇਹ ਨਹੀਂ ਪਤਾ ਵੀ ਕਿਹੜਾ ਚੰਗਾ ਕਿਹੜਾ ਮਾੜਾ। ਹਾਂ, ਇਹ ਗੱਲ ਜ਼ਰੂਰ ਆ, ਕਈ ਵਾਰੀ ਕੋਈ ਮਿਸਅੰਡਰਸਟੈਂਡਿੰਗ ਹੋ ਸਕਦੀ ਹੈ ਵੀ ਕੋਈ ਗੱਲ ਜਿਹੜੀ ਗੱਲ ਪਹੁੰਚਾਉਣ ਦੇ ਵਿੱਚ ਹੋ ਸਕਦਾ ਜਾਂ ਕੋਈ ਉਹ ਹੋ ਸਕਦਾ ਕੋਈ ਗੱਲ। ਇਹ ਆਪਾਂ ਅਸੀਂ ਇਹ ਵੀ ਨਹੀਂ ਕਹਿੰਦੇ ਵੀ 100% ਬੰਟੀ ਰੋਮਾਣਾ ਹੀ ਸਹੀ ਹੋਣਗੇ, ਕੋਈ ਗਲਤੀ ਇਹਨਾਂ ਤੋਂ ਵੀ ਹੋ ਸਕਦੀ ਹੈ। ਪਰ ਜਦੋਂ ਤੁਸੀਂ ਸਲਾਹਕਾਰ ਸੀਗੇ ਉਦੋਂ ਜਿਹੜੀਆਂ ਵੱਡੀਆਂ ਗਲਤੀਆਂ ਹੋਈਆਂ ਉਦੋਂ ਤੁਸੀਂ ਕਿੱਥੇ ਸੀ? ਤੁਸੀਂ ਉਦੋਂ ਪਾਰਟੀ ਨੂੰ ਕਿਹੜੀ ਸਲਾਹ ਦਿੱਤੀ? ਤੁਸੀਂ ਜਦੋਂ ਬੇਅਦਬੀਆਂ ਹੋਈਆਂ ਉਦੋਂ ਤੁਸੀਂ ਕੀ ਸਲਾਹ ਦਿੱਤੀ ਸੀ ਦੱਸਣ ਆ ਕੇ ਉਹ? ਉਦੋਂ ਤੁਸੀਂ ਕਿਉਂ ਨਹੀਂ ਜਿਹੜੀਆਂ ਸਹੀ ਗੱਲ ਦਿੱਤੀ ਵੀ ਗਰਾਊਂਡ ਲੈਵਲ 'ਤੇ ਆਹ ਗੱਲ ਹੈ? ਜਦੋਂ ਤੱਕ ਫਰੀਦਕੋਟ ਦਾ ਉਹਨਾਂ ਨੇ ਕਿਹਾ ਖਾਸ ਕਰਕੇ ਵੀ ਜਿਹੜੀ ਫਰੀਦਕੋਟ ਦੀ ਜਿਹੜੀ ਸੀਗੀ ਆਪਣੀ ਆਹ ਲੋਕ ਸਭਾ ਦੀ ਇਲੈਕਸ਼ਨ ਵੀ ਬੰਟੀ ਰੋਮਾਣੇ ਨੇ ਹਰਾਈ ਹੈ, ਇਹੀ ਇਲਜ਼ਾਮ ਲਾਉਂਦੇ ਆ ਵੀ ਮੈਂ ਕਹਿੰਦਾ ਸੀਗਾ। ਹੁਣ ਜਦੋਂ ਜੰਗ ਚੱਲੀ ਜਾਂਦੀ ਹੋਵੇ, ਅਸੀਂ ਕੈਂਡੀਡੇਟ ਅਨਾਉਂਸ ਕਰਤਾ ਹੋਵੇ, ਜਿਹੜਾ ਕੈਂਡੀਡੇਟ ਅਸੀਂ ਅਨਾਉਂਸ ਕੀਤਾ ਸੀਗਾ ਸਾਰਿਆਂ ਨਾਲੋਂ ਵੱਧ ਪੜ੍ਹਿਆ ਲਿਖਿਆ ਤੇ ਅਕਾਲੀ ਦਲ ਦਾ ਪਿਛੋਕੜ ਵਾਲਾ ਬੰਦਾ ਸੀ, 9 ਦੇ 9 ਹਲਕਾ ਇੰਚਾਰਜਾਂ ਦੀ ਰਾਏ ਨਾਲ ਉਹ ਖੜਾ ਕੀਤਾ ਸੀ। ਇਕੱਲੇ ਬੰਟੀ ਰੋਮਾਣੇ ਦੀ ਪਸੰਦ ਨਹੀਂ ਸੀ ਉਹ, ਸਾਰੀ ਕੋਰ ਕਮੇਟੀ ਨੇ ਸਾਰਿਆਂ ਨੇ ਪਸੰਦ ਉਹਨੂੰ ਕਰਕੇ ਫੇਰ ਉਹਨੂੰ ਖੜਾ ਕੀਤਾ ਸੀ। ਜਦੋਂ ਉਹਨੂੰ ਸ਼ੁਰੂ ਕਰਤਾ ਸਾਰਾ ਕੁਝ ਹੋ ਗਿਆ। ਜਿਹੜਾ ਆਪਣਾ ਸਰਬਜੀਤ ਸਿੰਘ ਵਾਲਾ ਫੈਕਟਰ ਹੈ ਜੀ, ਇਹ ਤਾਂ ਲਾਸਟ 10 ਦਿਨ ਚ ਆਇਆ। ਤੁਸੀਂ ਵੀ ਇੱਥੇ ਹੀ ਸੀਗੇ, ਤੁਹਾਨੂੰ ਵੀ ਪਤਾ ਹੀ ਆ। ਉਦੋਂ ਪਹਿਲਾਂ ਤਾਂ ਮੁਕਾਬਲਾ ਹੀ ਕਾਂਗਰਸ ਤੇ ਆਮ ਆਦਮੀ ਤੇ ਇਹ 'ਚ ਚੱਲ ਰਿਹਾ ਸੀਗਾ ਆਪਣੇ ਅਕਾਲੀ ਦਲ 'ਚ।
ਮੈਂ ਉਸੇ ਸਵਾਲ ਤੇ ਆਉਂਦਾ ਸੀਗਾ, ਕਿਉਂਕਿ ਉਹਨੇ ਸਿੱਧੇ ਤੌਰ ਤੇ ਕਿਹਾ ਹੈ ਕਿ ਅੰਮ੍ਰਿਤਪਾਲ ਤੇ ਸਰਬਜੀਤ ਇਹਨਾਂ ਦੇ ਖਿਲਾਫ ਮੈਂ ਕਿਹਾ ਸੀਗਾ, ਪਾਰਟੀ ਨੂੰ ਕਿਹਾ ਸੀ, ਪ੍ਰਧਾਨ ਨੂੰ ਵੀ ਕਿਹਾ ਸੀਗਾ, ਇਹਨਾਂ ਦੇ ਖਿਲਾਫ ਤੁਸੀਂ ਉਮੀਦਵਾਰ ਜਿਹੜੇ ਖੜੇ ਕੀਤੇ ਆ ਉਹਨਾਂ ਨੂੰ ਵਾਪਸ ਲੈ ਲਓ, ਖੜੇ ਕਰਨੇ ਨਹੀਂ ਚਾਹੀਦੇਗੇ। ਹਾਲਾਂਕਿ ਉਹਨਾਂ ਨੇ ਬੰਟੀ ਰੋਮਾਣੇ ਦੇ ਸਿੱਧੇ ਸਵਾਲ ਖੜੇ ਕੀਤੇ ਆ ਕਿ ਜਦੋਂ ਸਾਡੀ ਮੀਟਿੰਗ ਵੀ ਹੋਈ ਸੀ ਫਰੀਦਕੋਟ ਦੇ ਵਿੱਚ, ਤੇ ਬੰਟੀ ਰੋਮਾਣੇ ਨੇ ਸਿੱਧੇ ਤੌਰ ਤੇ ਕਹਿਤਾ ਕਿ ਉਹਦੇ ਪੱਲੇ ਕੀ ਹੈ ਯਾਰ।
ਨਹੀਂ ਜੀ, ਜਿਹੜਾ ਪਹਿਲਾਂ ਮੈਂ ਫਰੀਦਕੋਟ ਦੀ ਗੱਲ ਹੀ ਕਰੂੰਗਾ, ਖਡੂਰ ਸਾਹਿਬ ਦੀ ਬਾਅਦ ਚ ਕਰਦੇ ਹਾਂ। ਜਿਹੜਾ ਫਰੀਦਕੋਟ ਦਾ ਸਵਾਲ ਹੈ, ਜਦੋਂ ਆਪਣੀ ਜੰਗ ਲੱਗੀ ਹੋਵੇ, ਬੰਦੇ ਆਪਾਂ ਸਾਰੇ ਤਾਰ ਤੇ ਹੋਣ, ਸਾਰੇ ਸਾਡੇ ਵਰਕਰ ਕੰਮ ਤੇ ਲੱਗੇ ਹੋਣ, ਰੈਲੀਆਂ ਅਸੀਂ ਕਰ ਚੁੱਕੇ ਹੋਈਏ, ਤਾਂ ਉਦੋਂ ਆਪਾਂ ਉਸ ਨੂੰ ਵਾਪਸ ਕਿਵੇਂ ਲੈ ਸਕਦੇ ਹਾਂ? ਸਾਡੇ ਇੱਕ ਵੀ ਆਪਣੇ ਜਿਹੜਾ ਕੈਂਡੀਡੇਟ ਸੀਗਾ ਆਪਣਾ ਮੇਨ ਇੱਥੋਂ ਰਾਜਵਿੰਦਰ ਸਿੰਘ, ਉਹਨੇ ਇੱਕ ਵੀ ਸ਼ਬਦ ਆਪਣਾ ਉਹਦੇ ਖਿਲਾਫ ਸਰਬਜੀਤ ਦੇ ਬੋਲਿਆ ਹੋਵੇ ਕਿਤੇ ਵੀ, ਤੁਸੀਂ ਪ੍ਰੈਸ ਦੱਸ ਦਿਓ। ਉਹ ਆਪਣੀ ਲੜਾਈ ਲੜ ਰਿਹਾ ਸੀ, ਉਹ ਆਪਣੀ ਲੜਾਈ ਲੜ ਰਿਹਾ ਸੀ। ਚਲੋ ਲੋਕਾਂ ਨੂੰ ਉਹ ਪਸੰਦ ਆਇਆ, ਉਹਨਾਂ ਨੇ ਪਾਤੀਆਂ, ਉਹ ਤਾਂ ਲੋਕ ਫਤਵਾ ਉਹ ਮੰਨਦੇ ਹਾਂ ਅਸੀਂ ਹੁੰਦਾ। ਦੂਜੇ ਨੰਬਰ ਤੇ ਜਿਹੜਾ ਖਡੂਰ ਸਾਹਿਬ ਵਾਲਾ ਗੱਲ ਆ ਜੀ, ਉਹ ਤਾਂ ਸਾਰੇ ਪਾਰਟੀ ਵਰਕਰ ਤੇ ਸਾਰੇ ਪਾਰਟੀ ਦੇ ਅਸੀਂ ਆਪਸ ਵਿੱਚ ਅਹੁਦੇਦਾਰ ਵੀ ਸਲਾਹਾਂ ਕਰਦੇ ਹੁੰਦੇ ਸੀ ਵੀ ਉੱਥੋਂ ਆਪਾਂ ਨੂੰ ਕੈਂਡੀਡੇਟ ਨਾ ਖੜਾ ਕਰਦੇ ਚਲੋ, ਕਿਉਂਕਿ ਆਪਾਂ ਉਹਨਾਂ ਦੀ ਮਦਦ ਕਰ ਰਹੇ ਸੀਗੇ, ਉਹਨਾਂ ਨੂੰ ਆਪਾਂ ਛੁਡਾਉਣ 'ਚ ਵੀ ਕਰ ਰਹੇ ਸੀ। ਚਲੋ ਜੇ ਪਾਰਟੀ ਦੀਆਂ 100 ਆਪਣਾ ਪ੍ਰੋਸੀਡਿੰਗ ਹੁੰਦੀਆਂ, ਜੇ ਖੜਾ ਵੀ ਕਰਨਾ ਸੀ ਤਾਂ ਕੋਈ ਉਹੋ ਜਿਹਾ ਲੋ ਪ੍ਰੋਫਾਈਲ ਉੱਥੇ ਬੰਦਾ ਖੜਾ ਕਰਕੇ ਸਿਰਫ ਇੱਕ ਖਾਨਾ ਪੂਰਤੀ ਕੀਤੀ ਜਾ ਸਕਦੀ ਸੀ।
ਉਹਨਾਂ ਫਿਰ ਚਰਨਜੀਤ ਦੇ ਸ਼ਬਦਾਂ ਦੇ ਨਾਲ ਸਹਿਮਤ ਹੋ ਤੁਸੀਂ, ਨਹੀਂ ਖੜੇ ਕਰਨੇ ਚਾਹੀਦੇ ਸੀ?
ਨਹੀਂ ਜੀ, ਖੜੇ ਨਹੀਂ, ਪਾਰਟੀ ਮੈਦਾਨ ਨਹੀਂ ਖਾਲੀ ਛੱਡ ਸਕਦੀ, ਪਰ ਉੱਥੇ ਜੋ ਮਤਲਬ ਕਿ ਜੋ ਬੋਲਿਆ ਜਾ ਰਿਹਾ ਸੀ ਉਸ ਤੇ ਥੋੜ੍ਹਾ ਜਿਹਾ ਕੰਟਰੋਲ ਕੀਤਾ ਜਾ ਸਕਦਾ ਸੀ। ਜੋ ਅਸੀਂ ਪਾਰਟੀ ਵਾਲੇ ਸੋਚਦੇ ਹਾਂ ਵੀ ਉਹ ਇੰਨਾ ਸਿੱਧਾ ਇਕੱਲੇ ਅੰਮ੍ਰਿਤਪਾਲ ਨਾਲ ਨਹੀਂ ਆਪਾਂ ਨੂੰ ਸਿੱਧਾ ਟੱਕਰਾ ਲੈਣਾ ਚਾਹੀਦਾ ਸੀ, ਕਿਉਂਕਿ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝਣਾ ਚਾਹੀਦਾ ਸੀ। ਇਸ ਗੱਲ ਨਾਲ ਅਸੀਂ ਥੋੜ੍ਹਾ ਜਿਹਾ ਸਹਿਮਤ ਹੈਗੇ ਹਾਂ, ਪਰ ਇਹ ਥੋੜ੍ਹਾ ਹੁੰਦਾ ਵੀ ਮੈਦਾਨ ਖਾਲੀ ਛੱਡ ਦਈਏ। ਫਰੀਦਕੋਟ ਵਾਲਾ ਮੈਦਾਨ ਅਸੀਂ ਕਿਵੇਂ ਖਾਲੀ ਛੱਡ ਸਕਦੇ ਸੀਗੇ? ਚੱਲਦੀ ਜੰਗ ਦੇ ਵਿੱਚ ਅਸੀਂ ਕਿਵੇਂ ਵਾਪਸ ਲੈ ਲੈਂਦੇ?
ਉਹ ਤਾਂ ਫਿਰ ਉਹ ਤਾਂ ਇੱਕ ਬਦਨਾਮ ਕਰਨ ਵਾਲੀ ਗੱਲ ਆ ਨਾ। ਹੁਣ ਅਸੀਂ 9 ਦੇ 9 ਹਲਕਾ ਇੰਚਾਰਜਾਂ ਨਾਲ ਗੱਲ ਕਰਕੇ ਕੈਂਡੀਡੇਟ ਖੜਾ ਕਰਤਾ, ਵਧੀਆ ਸਾਡੀ ਚੱਲ ਰਹੀ ਹੈ। ਚਲੋ ਜੇ ਕੋਈ ਉਹ ਆ ਗਿਆ ਵਿੱਚ, ਉਹ ਇੱਕ ਬੰਦਾ ਆ ਕੇ, ਉਹ ਤਾਂ ਹੁਣ ਜਿੰਨੇ ਵੀ ਆਪਣੇ ਸੀਗੇ ਸਾਰੇ ਇੱਥੇ, ਹਰ ਬੰਦਾ ਆਪਣੇ ਆਪ ਨੂੰ ਮੁਕਾਬਲੇ 'ਚ ਗਿਣ ਰਿਹਾ ਸੀਗਾ। ਤੁਸੀਂ ਵੀ ਰਿਪੋਰਟ ਕਰਦੇ ਸੀ, ਪਿੰਡਾਂ 'ਚ ਜਾਂਦੇ ਸੀ, ਕਿੰਨਾ ਵਰਕਰਾਂ ਦਾ ਜੋਸ਼ ਸੀਗਾ, ਕਿੰਨੇ ਕਿੱਡੇ ਵੱਡੇ ਇਕੱਠ ਹੋ ਰਹੇ ਸੀ ਅਕਾਲੀ ਦਲ ਦੇ। ਅਕਾਲੀ ਦਲ ਦਾ ਪੂਰਾ ਜੋਸ਼ ਨਾਲ ਲੜ ਰਿਹਾ ਸੀਗਾ। ਹੁਣ ਜੇ ਉਹ ਅਕਾਲੀ ਦਲ ਘਰੇ ਬਹਿ ਜਾਂਦਾ ਤੇ ਅਕਾਲੀ ਦਲ ਦੇ ਵਰਕਰਾਂ ਦੇ ਉੱਥੇ ਕੀ ਮਨ ਨੂੰ ਠੇਸ ਪਹੁੰਚਦੀ? ਕੱਲ੍ਹ ਨੂੰ ਕਿਸੇ ਨੇ ਖੜਨਾ ਨਹੀਂ ਸੀ।
ਕੁਲਵਿੰਦਰ ਜੀ, ਇੱਕ ਨਾਲ ਉਹ ਇਹ ਵੀ ਸਵਾਲ ਖੜੇ ਕਰ ਰਿਹਾ ਹੈ ਕਿ ਇਹ ਤਾਂ ਕਰਮਚਾਰੀ ਜਾਂ ਮੁਲਾਜ਼ਮ ਹੈ, ਤਨਖਾਹਾਂ ਲੈ ਕੇ ਕੰਮ ਕਰ ਰਹੇ ਹੈ।
ਰੋਮਾਣਾ ਸਾਹਿਬ, ਮੇਰੀ ਗੱਲ ਸੁਣੋ ਵੀ ਸਿਰਫ ਦੋ ਦਫ਼ਤਰ ਹੈ ਚੰਡੀਗੜ੍ਹ ਦਾ, ਜਿਹੜਾ ਮੇਨ ਸਾਡਾ ਜਿਹੜਾ ਅਕਾਲੀ ਦਲ ਦਾ ਦਫ਼ਤਰ ਹੈ ਚੰਡੀਗੜ੍ਹ ਦੇ, ਉਹਦੇ ਵਿੱਚ ਦੋ ਦੋ ਬੰਦਿਆਂ ਨੂੰ ਦਫ਼ਤਰ ਮਿਲੇ ਹੋਏ ਆ, ਇੱਕ ਚਰਨਜੀਤ ਸਿੰਘ ਬਰਾੜ ਨੂੰ ਤੇ ਇੱਕ ਡਾਕਟਰ ਦਲਜੀਤ ਸਿੰਘ ਚੀਮਾ ਨੂੰ। ਉਸ ਤੋਂ ਇਲਾਵਾ ਕਿਸੇ ਵੀ ਬੰਦੇ ਨੂੰ ਉੱਥੇ ਬੈਠਣ ਨੂੰ ਕੋਈ ਹੈ ਨਹੀਂਗਾ। ਸਾਰਾ ਆਪਦੀਆਂ ਆਪਦੀਆਂ ਕੋਠੀਆਂ 'ਚ, ਆਪਦੇ ਆਪਦੇ ਘਰਾਂ 'ਚ ਰਹਿੰਦੇ ਆ। ਜਦੋਂ ਸਾਡੇ ਵਰਗਾ ਵੀ ਲੋੜ ਜਾਂਦੀ ਤਾਂ ਉੱਥੇ ਜਾ ਕੇ ਇਹਨਾਂ ਕੋਲੇ ਜਾਣਾ ਪੈਂਦਾ। ਜਿਹੜਾ ਬੰਦਾ ਦਫ਼ਤਰ 'ਚ ਰਹਿ ਕੇ ਦਫ਼ਤਰ ਦਾ ਬਿਜਲੀ, ਪਾਣੀ, ਚਾਹ ਪਾਣੀ ਸਾਰਾ ਵਰਤਦਾ, ਉਹ ਉਸ ਨੂੰ ਤਨਖਾਹ ਬੰਦਾ ਦੇ ਸਕਦਾ ਕਿ ਜਿਹੜਾ ਐਵੇਂ ਜਿਹੜਾ ਰਾਹ 'ਚ ਤੁਰੇ ਫਿਰਦੇ ਬੰਦੇ ਨੂੰ ਆਪਾਂ ਤਨਖਾਹ ਦੇ ਦਿੰਦੇ ਆ? ਤਨਖਾਹਾਂ ਉਹ ਕੋਈ ਕਰੇ ਤਾਂ ਸਹੀ ਨਾ, ਕੀ ਤਨਖਾਹ, ਕਾਹਦੀ ਤਨਖਾਹ ਦਿੰਦੇ ਆ? ਜਿਹੜਾ ਹੁਣ ਤੱਕ ਦਾ ਜਿਹੜਾ ਜਦੋਂ ਤੱਕ ਨਹੀਂ ਬੋਲੇ ਸੀ, ਸਿਆਸੀ ਸਲਾਹਕਾਰ ਚਰਨਜੀਤ ਸਿੰਘ ਬਰਾੜ ਸੀ। ਸਰਦਾਰ ਬੰਟੀ ਰੋਮਾਣਾ ਕਿਤੇ ਵੀ ਸਿਆਸੀ ਸਲਾਹਕਾਰ ਨਹੀਂ, ਨਾ ਕੋਈ OSD ਹੈ। ਸਰਦਾਰ ਰੋਜੀ ਬਰਕੰਦੀ ਹਰੀ ਵੀ ਕਿਤੇ ਨਹੀਂ ਹੈਗੇ, ਨੋਨੀ ਮਾਨ ਹਰੀ ਵੀ ਕਿਤੇ ਨਹੀਂ ਗਏ। ਹਾਂ ਠੀਕ ਆ, ਉਹ ਮਿਹਨਤੀ ਆਗੂ ਆ, ਉਹ ਆਪਦੇ ਆਪਦੇ ਮਿਹਨਤ ਕਰਦੇ ਆ। 2017 ਚ ਰੋਜੀ ਬਰਕੰਦੀ ਦਾ MLA ਵੀ ਬਣਿਆ, MLA ਵੀ ਬਣਿਆ, ਉਹ ਆਪਦੀ ਕਾਬਲੀਅਤ ਨਾਲ ਬਣਿਆ ਉਹ। ਤੇ ਇਸ ਵਾਰ ਤੁਸੀਂ ਵੇਖੋ ਵੀ ਆਪਣਾ ਨੋਨੀ ਜਿਹੜੇ ਮਾਨ ਆ, ਉਹਨਾਂ ਦੇ ਹਲਕੇ ਦੇ ਵਿੱਚੋਂ 57,000 ਵੋਟ ਪਈ ਹੈ, 20,000 ਨਾਲ ਉਹਨਾਂ ਨੇ ਆਪਦਾ ਹਲਕਾ ਲੀਡ ਕੀਤਾ। ਤੇ ਚਰਨਜੀਤ ਸਿੰਘ ਬਰਾੜ ਆਪਣਾ ਹਲਕਾ ਦੱਸ ਦੇਣ ਵੀ ਉਹ ਉੱਥੇ ਕੀ ਬਣਿਆ।
ਕੁਲਵਿੰਦਰ ਜੀ, ਜਿਵੇਂ ਹੁਣ ਆਪਾਂ ਗੱਲ ਇਹ ਕਰਦੇ ਹਾਂ, ਜਿਵੇਂ ਮੰਨ ਲਓ ਤੁਸੀਂ ਹੈ, ਤੁਹਾਡੇ ਨਾਲ ਕੋਈ ਪਿੰਡ 'ਚ ਕੰਮ ਕਰਦੇ ਆ, ਤੁਸੀਂ ਖੇਤੀ ਕਰਦੇ, ਕੋਈ ਕੰਮ ਕਰਦੇ ਆ, ਮੰਨ ਲਓ ਤੁਸੀਂ ਆਪਦੇ ਘਰੋਂ ਛੱਡ ਕੇ ਉਸ ਦੇ ਘਰੇ ਜਾਂਦੇ ਹੋ, ਇਹ ਕੋਈ ਗਲਤ ਕੰਮ ਹੈ? ਜੇਕਰ ਤੁਸੀਂ ਤੁਹਾਡਾ ਬੰਦਾ ਤੁਹਾਡੇ ਨਾਲ ਖੜਾ ਕੰਮ ਕਰਦਾ, ਤੁਸੀਂ ਉਹਦੇ ਘਰੇ ਜਾ ਵੜੇ। ਜਿਵੇਂ ਹੁਣ ਇਹਨੇ ਸਭ ਤੋਂ ਵੱਡਾ ਸਵਾਲ ਇਹ ਖੜਾ ਕੀਤਾ ਹੈ ਕਿ ਸੁਖਬੀਰ ਸਿੰਘ ਬਾਦਲ ਨੇ 8 ਕਨਾਲ ਦੀ ਕੋਠੀ ਛੱਡ ਕੇ 1 ਕਨਾਲ ਦੀ ਕੋਠੀ ਬੰਟੀ ਰੋਮਾਣਾ ਦੇ ਘਰੇ ਆ ਕੇ ਰਿਹਾ, ਕਿਉਂ ਰਿਹਾ?
ਨਹੀਂ ਜੀ, ਇਹ ਤਾਂ ਨਾ ਇੱਕ ਬਦਨਾਮ ਕਰਨ ਵਾਲੀਆਂ ਗੱਲਾਂ ਹੁੰਦੀਆਂ ਇਹ। ਫਿਰ ਨਾਲੇ ਮੇਰੀ ਗੱਲ ਸੁਣੋ, ਕਿਸੇ ਦੇ ਆਪਾਂ ਜੋ ਇਲਜ਼ਾਮ ਲਾਈ ਜਾਂਦੇ ਆ, ਇਹ ਕੋਈ ਇਲਜ਼ਾਮ ਦਾ ਕੋਈ ਤੁਕ ਹੈ, ਇਹਦਾ ਕੋਈ ਬੇਸ ਹੈਗਾ? ਹੁਣ ਅਸੀਂ ਸਰਪੰਚੀਆਂ ਦੇ ਇਲੈਕਸ਼ਨ ਲੜੇ ਆ, ਅਸੀਂ 20 ਸਾਲ ਪਿੰਡ ਦੀ ਸਰਪੰਚੀ ਕੀਤੀ ਹੈ। ਜੇ ਕੋਈ ਸਾਡਾ ਬੰਦਾ ਗਰੀਬ ਹੈ, ਉਸ ਦੇ ਘਰੇ ਜਾ ਕੇ ਅਸੀਂ ਉਹਦੇ ਨਾਲ ਉਹਦੇ ਦੁੱਖ ਸੁੱਖ ਕਰਾਂਗੇ, ਉੱਥੇ ਬੈਠਾਂਗੇ, ਚਾਹ ਪਾਣੀ ਪੀਵਾਂਗੇ, ਇਹਦੇ ਵਿੱਚ ਦੱਸੋ ਵੀ ਕੀ ਇਹਦੇ 'ਚ ਕੀ ਮਾੜੀ ਗੱਲ ਕੀ ਹੈ? ਜੇ ਅਸੀਂ ਮੰਨ ਲਓ ਪਿੰਡ 'ਚ ਵੀ ਸਿਆਸਤ ਕਰਦੇ ਹਾਂ, ਸ਼ਹਿਰ 'ਚ ਵੀ ਸਿਆਸਤ ਕਰਦੇ ਹਾਂ, ਹੁਣ ਕੱਲ੍ਹ ਨੂੰ ਆ ਇੱਥੇ ਆਪਣੇ ਫਰੀਦਕੋਟ ਹੈ, ਜਿਹੜੀ ਕੋਈ ਗਰੀਬ ਬਸਤੀ ਹੈ, ਕਿ ਉੱਥੇ ਬੰਟੀ ਰੋਮਾਣਾ ਜਾ ਕੇ ਉੱਥੇ ਨਹੀਂ ਬੈਠ ਸਕਦਾਗਾ? ਉਹਨਾਂ ਦੇ ਘਰੇ ਚਾਹ ਪਾਣੀ ਨਹੀਂ ਪੀ ਸਕਦਾਗਾ? ਉਹਨਾਂ ਨਾਲ ਰਾਏ ਮਸ਼ਵਰਾ ਨਹੀਂ ਕਰ ਸਕਦਾਗਾ? ਅਸੀਂ ਤਾਂ ਸਗਾ ਇਹ ਵੀ ਕਹਿੰਦੇ ਆ ਵੀ ਸਗਾ ਸਾਰੇ ਲੀਡਰਾਂ ਨੂੰ ਹੀ ਇਸ ਤਰ੍ਹਾਂ ਕਰਨਾ ਚਾਹੀਦਾ, ਜਿਹੜੇ ਉਹਨਾਂ ਦੇ ਮਿਹਨਤੀ ਵਰਕਰ ਆ ਉਹਨਾਂ ਦੇ ਘਰੇ ਜਾਓ। ਅਸੀਂ ਤਾਂ ਰੋਮਾਣਾ ਸਾਹਿਬ ਨੂੰ ਵੀ ਇਹ ਕਰਦੇ ਆ ਵੀ ਜਿਹੜੇ ਆਪਣੇ ਪਿੰਡਾਂ 'ਚ ਵੀ ਮਿਹਨਤੀ ਵਰਕਰ ਆ ਉਹਨਾਂ ਦੇ ਘਰੇ ਜਾ ਕੇ ਬੈਠੋ, ਉਹਨਾਂ ਨਾਲ ਸਲਾਹ ਮਸ਼ਵਰਾ ਕਰੋ, ਉੱਥੋਂ ਹੀ ਤਾਂ ਆਪਾਂ ਨੂੰ ਸਹੀ ਗੱਲ ਪਤਾ ਲੱਗਣੀ ਹੈ।
ਮੰਨ ਲਓ ਤੁਹਾਡੀ ਜਿਹੜਾ ਸੈਂਟਰ ਦੇ ਵਿੱਚ ਆਪਾਂ ਭਾਰਤੀ ਜਨਤਾ ਪਾਰਟੀ ਦੀ ਗੱਲ ਕਰ ਲਈਏ ਜਾਂ ਬਹੁਜਨ ਸਮਾਜ ਪਾਰਟੀ ਦੀ ਗੱਲ ਕਰ ਲਈਏ, ਉਹਨਾਂ ਦੇ ਧੜਕ ਲੀਡਰ ਹੈ ਜਿਵੇਂ ਨਰਿੰਦਰ ਮੋਦੀ ਹੋ ਗਏ, ਮਾਇਆਵਤੀ ਹੋ ਗਏ, ਕੱਲ੍ਹ ਨੂੰ ਤੁਹਾਡਾ ਉਹਨਾਂ ਪਾਰਟੀਆਂ ਦੇ ਨਾਲ ਅਲਾਇੰਸ ਹੁੰਦਾ, ਜੇਕਰ ਉਹ ਆ ਕੇ ਸੁਖਬੀਰ ਸਿੰਘ ਬਾਦਲ ਦੇ ਘਰੇ ਰਹਿਣਗੇ, ਫਿਰ ਵੀ ਸਵਾਲ ਖੜੇ ਹੋਣਗੇ ਵੀ ਉਹ ਦਿੱਲੀੋਂ ਚੱਲ ਕੇ ਇਹਦੇ ਘਰੇ ਰਹਿ ਪਿਆ ਕੇ।
ਉਹੀ ਨਾ ਜੀ, ਜਿਹੜੀਆਂ ਇਹ ਗੱਲਾਂ ਕਿਸੇ ਦੇ ਘਰੇ ਜਾਣਾ, ਘਰੇ ਰਹਿਣਾ, ਉਹ ਤਾਂ ਜਦੋਂ ਕੋਈ ਵੀ ਬੰਦਾ ਜਿਹੜਾ ਇਲੈਕਸ਼ਨ ਲੜਦਾ, ਉਹਨੂੰ ਹਰ ਦੇ ਘਰੇ ਜਾਣਾ ਹੀ ਪੈਣਾ ਜੀ, ਠੀਕ ਹੈ ਨਾ? ਉਹ ਤਾਂ ਭਾਵੇਂ ਉਹਦਾ ਦੁਸ਼ਮਣ ਵੀ ਹੋਵੇ, ਭਾਵੇਂ ਆਪਣਾ ਜਿਹੜਾ ਪੋਲੀਟੀਕਲ ਜਿਹੜਾ ਹੁੰਦਾ ਉਹਦੇ ਵੀ ਘਰੇ ਜਾ ਸਕਦੇ ਆ। ਇੱਕ ਇੱਕ ਵੋਟਰ ਦੀ ਖਾਤਰ ਆਪਾਂ ਜਾਂਦੇ ਆ। ਇਹ ਤਾਂ ਪੂਰੇ ਮਾਲਵੇ ਅਸਲ 'ਚ ਜਿਹੜਾ ਇਹ ਸਰਦਾਰ ਪਰਮਨ ਸਿੰਘ ਬੰਟੀ ਰੋਮਾਣਾ, ਨੋਨੀ ਹਰੀ ਰੋਜ਼, ਇਹ ਤਾਂ ਸਾਰਿਆਂ ਨੇ ਮਾਲਵਾ ਇਹਨੂੰ ਸੰਭਾਲਿਆ ਹੋਇਆ, ਇਹ ਤਾਂ ਸਾਡੇ ਮਾਲਵੇ ਦੀ ਸ਼ਾਨ ਹੈ। ਇਹ ਇਹਨਾਂ ਬੰਦਿਆਂ ਨੂੰ ਕਿਵੇਂ ਪਿੱਛੇ ਕਰ ਸਕਦੇ ਸੁਖਬੀਰ ਸਿੰਘ ਬਾਦਲ?
ਜਿਵੇਂ ਕੈਪਟਨ ਅਮਰਿੰਦਰ ਸਿੰਘ ਹੈ, ਉਹਦਾ ਮੈਨੂੰ ਲੱਗਦਾ ਬਹੁਤ ਤਕੜਾ ਜਿਹੜਾ ਆਪਦਾ ਉੱਥੇ ਮਹਿਲ ਹੈਗਾ, ਉਹ ਆ ਕੇ ਵੀ ਪਿਛਲੇ ਸਮੇਂ ਦੇ ਵਿੱਚ ਆਪਣੇ ਕੁਸ਼ਲਦੀਪ ਸਿੰਘ ਢਿੱਲੋਂ ਦੇ ਘਰੇ ਰਾਤ ਰਹੇ ਸੀਗੇ।
ਮਹਿਲ ਹੈ ਜੀ, ਹਾਂ ਹਾਂਜੀ ਹਾਂ। ਨਹੀਂ ਜੀ, ਉਹ ਤਾਂ ਹਰ ਹੀ ਲੀਡਰ ਆਪਦੇ ਵਰਕਰ ਦੇ ਘਰੇ ਜਾਂਦਾ, ਆਪਣੇ ਐਮਐਲਏ ਦੇ ਘਰੇ ਜਾਂਦਾ, ਉਹ ਕੋਈ ਉਹ ਸਵਾਲ ਕਰ ਹੀ ਨਹੀਂ ਸਕਦੇ ਆਪਾਂ।
ਯਾਨੀ ਕਿ ਇਹ ਸਵਾਲ ਜਿਹੜੇ ਬਿਲਕੁਲ ਨਜਾਇਜ਼ ਆ ਜਿਹੜੇ ਖੜੇ ਕਰ।
ਇਹ ਤਾਂ ਨਾ ਜੀ ਉਹੀ ਗੱਲ ਆ ਬਸ ਵੀ ਜਦੋਂ ਆਪਾਂ ਕਹਿੰਦੇ ਹੁੰਦੇ ਵੀ ਇਹ ਬਾਬਾ ਜਦੋਂ ਰੋਟੀ ਖਾਂਦਾ ਦਾੜੀ ਹਿਲਦੀ ਆ, ਉਦੋਂ ਨੁਕਸ ਕੱਢਣ ਵਾਲੀ ਗੱਲ ਹੈ। ਉਹ ਬਸ ਇਹਨਾਂ ਤੇ ਜੈਲਸੀ ਇਹਨਾਂ ਨੂੰ ਇਹ ਹੈ ਵੀ ਕਿਉਂਕਿ ਹੁਣ ਉਹਨਾਂ ਨੂੰ ਜਿਹੜਾ ਆਪਦੀ ਜਗ੍ਹਾ ਹੈ, ਕਿਉਂਕਿ ਹੁਣ ਦੂਸਰੇ ਪਾਰਟੀਆਂ ਦੇ ਵੀ ਜਿਹੜੇ ਲੀਡਰ ਉਹ ਵੀ ਕਹਿਣ ਲੱਗ ਗਏ ਆ ਵੀ ਸੁਖਬੀਰ ਸਿੰਘ ਬਾਦਲ ਨੂੰ ਆਪਣਾ ਸਲਾਹਕਾਰ ਬਦਲ ਦੇਣਾ ਚਾਹੀਦਾ। ਹੁਣ ਇਹਦਾ ਨੰਬਰ ਲੱਗ ਗਿਆ ਸੀਗਾ, ਉਹ ਇਸ ਕਰਕੇ ਹੁਣ ਇਹਨੂੰ ਦਿਸਦਾ ਸੀ ਵੀ ਮੈਨੂੰ ਇਹਨਾਂ ਨੇ ਬਦਲ ਹੀ ਦੇਣਾ, ਕਿਉਂਕਿ ਸਿਆਸੀ ਸਲਾਹਕਾਰ ਤਾਂ ਚਰਨਜੀਤ ਸਿੰਘ ਬਰਾੜ ਹੀ ਸੀਗਾ। ਉਹ ਇਹਦਾ ਹੁਣ ਨਵਾਰੀ ਲੱਗ ਗਈ ਸੀ ਕਿ ਤੇ ਉਹ ਇਸੇ ਚੱਕਰ ਦੀ ਇਹਨੂੰ ਵੀ ਮੈਨੂੰ ਜੇ ਕੱਢਣ ਤੇ ਮੈਂ ਉਸ ਤੋਂ ਪਹਿਲਾਂ ਆਪ ਬੋਲ ਕੇ ਸੱਚਾ ਹੋ ਜਾ।
ਤਾਂ ਉਹਨੇ ਸਿੱਧੇ ਤੌਰ ਤੇ ਕਹਿਤਾ ਉਹਦਾ ਵੀ ਜੇ ਮੇਰਾ ਕਤਲ ਕਰਨਗੇ, ਪਾਰਟੀ ਚੋਂ ਕੱਢਣਗੇ, ਤੇ ਮੈਂ ਤਾਂ ਜਿੰਨੇ ਡੈਲੀਗੇਟਸ ਨੇ, ਕੋਰ ਕਮੇਟੀ ਦੇ ਮੈਂਬਰ ਨੇ, ਉਹਨਾਂ ਦੇ ਦਰਵਾਜ਼ੇ ਖੜਕਾਊਂਗਾ ਜਾ ਕੇ, ਘਰੋਂ ਘਰੀ ਜਾਊਂਗਾ।
ਤੁਸੀਂ ਨਾ ਜੀ ਕੱਲ੍ਹ ਦੀ ਸਰਦਾਰ ਬਲਵਿੰਦਰ ਸਿੰਘ ਭੂੰਦੜਾ ਸਾਡੇ ਜਿਹੜੇ ਇੰਚਾਰਜ ਹੈ, ਜਿਨ੍ਹਾਂ ਨੇ ਪਾਰਟੀ ਚੋਂ ਕੱਢਣਾ ਜਾਂ ਕਰਨਾ ਅਨੁਸ਼ਾਸਨੀ ਕਮੇਟੀ, ਉਹਨਾਂ ਦਾ ਬਿਆਨ ਸੁਣ ਲਓ। ਉਹ ਕਹਿੰਦੇ ਸਾਡੇ ਕੋਲ ਤਾਂ ਕਿਸੇ ਨੇ ਹਜੇ ਤੱਕ ਇਹ ਕਿਹਾ ਹੀ ਨਹੀਂਗਾ ਵੀ ਚਰਨ ਸਿੰਘ ਬਰਾੜ ਨੂੰ ਬਾਹਰ ਕੱਢੋ। ਇਹ ਤਾਂ ਆਪੇ ਹੀ ਕਰੀ ਜਾਂਦਾ ਵੀ ਮੈਨੂੰ ਪਾਰਟੀ ਚੋਂ ਬਾਹਰ ਕੱਢਣਗੇ।
ਉਹ ਤਾਂ ਕਹਿੰਦਾ ਵੀ ਗਰੇਵਾਲ ਨੇ ਵੀ ਇਹ ਗੱਲ ਕਹੀ ਹੈ, ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਨੇ ਵੀ ਇਹ ਗੱਲ ਕਹੀ ਹੈ ਚੀਮੇ ਕੋਲੇ।
ਨਹੀਂ ਜੀ, ਹੁਣ ਕਹਿਣ ਨੂੰ ਤਾਂ ਫਿਰ ਉਹ ਕੁਛ ਮਰਜ਼ੀ, ਉਹ ਤਾਂ ਹੁਣ ਉਹ ਤਾਂ ਬਹੁਤ ਕੁਛ ਕਹਿੰਦਾ, ਹੋਰ ਵੀ ਬਹੁਤ ਕੁਛ ਕਹਿੰਦਾ। ਆਪਾਂ ਇੱਥੇ ਵਾਲੀਆਂ ਗੱਲਾਂ ਕਰਨੀਆਂ ਨਹੀਂ ਚਾਹੁੰਦੇ। ਉਹ ਤਾਂ ਬਹੁਤ ਕੁਛ ਕਹੀ ਜਾਂਦਾ, ਕਿਸੇ ਦੇ ਕਹਿਣ ਨਾਲ ਕੋਈ ਪ੍ਰੂਫ ਨਹੀਂ ਨਾ ਹੁੰਦਾ, ਨਾ ਕੋਈ ਕੋਰ ਕਮੇਟੀ 'ਚ ਗੱਲ ਚੱਲੀ ਆ ਵੀ ਚਰਨਜੀਤ ਨੂੰ ਬਰਾੜ ਨੂੰ ਬਾਹਰ ਕੱਢੋ। ਇੰਨਾ ਜ਼ਰੂਰ ਆ ਵੀ ਕੋਰ ਕਮੇਟੀ ਨੇ ਜਿਹੜਾ ਇਹਨਾਂ ਨੇ ਉਹ ਦਿੱਤਾ ਸੀ ਲੈਟਰ, ਉਹ ਤੇ ਕੋਈ ਨਹੀਂ ਵਿਚਾਰ ਚਰਚਾ ਕੀਤੀ। ਉਹਨੂੰ ਇਸ ਗੱਲ ਦਾ ਗੁੱਸਾ ਹੋ ਗਿਆ ਵੀ ਸ਼ਾਇਦ ਬੰਟੀ ਰਮਾਣੇ ਨੇ ਨਹੀਂ ਸਾਡੀ ਚਰਚਾ ਹੋਣ ਦਿੱਤੀ ਗਈ।
ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ ਜਿੰਨਾ ਗਰਾਊਂਡ ਲੈਵਲ ਤੇ ਤੁਸੀਂ ਬੰਟੀ ਰੋਮਾਣਾ ਦੇ ਨਾਲ ਜੁੜੇ ਆ, ਜਿੰਨਾ ਤੁਹਾਨੂੰ ਭੇਦ ਆ ਬੰਟੀ ਰੋਮਾਣੇ ਦਾ, ਜਿਵੇਂ ਹੁਣ ਸ਼ਹਿਰ ਵਾਲੇ ਜਿਹੜੇ ਤੁਹਾਡੇ ਵਰਕਰ ਉਹਨਾਂ ਨੇ ਵੀ ਗੱਲਬਾਤ ਕੀਤੀ, ਹੁਣ ਪਿੰਡਾਂ ਵਾਲੇ ਵੀ ਹੈ, ਜਿੰਨਾ ਤੁਹਾਡੇ ਨਾਲ ਬੰਟੀ ਰੋਮਾਣਾ ਨਾਲ ਤੁਸੀਂ ਜੁੜੇ ਹੋ, ਉਹਨਾਂ ਚਰਨਜੀਤ ਸਿੰਘ ਬਰਾੜ ਤਾਂ ਜੁੜਿਆ ਨਹੀਂ ਹੋਣਾਗਾ, ਕਿਉਂਕਿ ਜੇ ਤੁਸੀਂ ਅੱਜ ਉਹਦੇ ਹੱਕ ਦੇ ਵਿੱਚ ਖੜੇ ਹੋ, ਇਹਦਾ ਮਤਲਬ ਕਿਤੇ ਨਾ ਕਿਤੇ ਤਾਂ ਉਹ ਸਵਾਲ ਆ ਜਿਹੜੇ ਉਹ ਸਹੀ ਨਹੀਂ ਹੋ ਸਕਦੇ।
ਹਾਂਜੀ, ਇਹ ਨਾ ਜੀ ਪਾਰਟੀ ਵੀ ਪਰਿਵਾਰ ਵੀ ਹੈ, ਇਹਦੇ ਵਿੱਚ ਆਪਣੇ ਡਿਫਰੈਂਸ ਆਫ ਓਪੀਨੀਅਨ ਹੋ ਸਕਦੇ ਆ। ਮੇਰੇ ਵੀ ਬਹੁਤ ਗੱਲਾਂ ਨਾਲ ਬੰਟੀ ਰੋਮਾਣਾ ਨਾਲ ਡਿਫਰੈਂਸ ਆਫ ਓਪੀਨੀਅਨ ਹੋ ਸਕਦੇ ਆ। ਮੈਂ ਤਾਂ ਕਈ ਵਾਰੀ ਸਾਡੇ ਗਰੁੱਪ ਚੱਲਦੇ, ਉਹਦੇ ਵਿੱਚ ਵੀ ਮੈਂ ਕਹਿ ਦਿੰਦਾ ਹੁੰਦਾ ਗੱਲ ਵੀ ਨਹੀਂ ਰੋਮਾਣਾ ਵੀ ਆਹ ਨਹੀਂ ਆਹ ਹੋਣਾ ਚਾਹੀਦਾ। ਇਹਦਾ ਮਤਲਬ ਇਹ ਥੋੜ੍ਹਾ ਹੁੰਦਾ ਵੀ ਆਪਾਂ ਓਪਨਲੀ ਸਾਰਿਆਂ ਕੋਲੇ ਕੋਈ ਗੱਲ ਕਰੀਏ। ਜੇ ਕੋਈ ਗਲਤੀ ਲੱਗਦੀ ਸੀ ਉਹਨਾਂ ਨੂੰ, ਕੋਈ ਰੋਮਾਣਾ ਸਾਹਿਬ 'ਚ ਕਮੀ ਲੱਗਦੀ ਸੀ, ਉਹ ਪ੍ਰਧਾਨ ਜੀ ਨੂੰ ਕਹਿੰਦੇ। ਜੇ ਕੋਈ ਪਹਿਲੀ ਗੱਲ ਤਾਂ ਕੋਈ ਹੈ ਹੀ ਨਹੀਂ ਗੀ, ਸਿਰਫ ਉਹਨਾਂ ਨੇ ਇੱਕ ਕਮੀ ਗਿਣਾਈ ਆ ਵੀ ਆਹ ਲੋਕ ਸਭਾ ਇਲੈਕਸ਼ਨ ਵਾਲੀ, ਇਹ ਉਹਨਾਂ ਮੈਦਾਨ ਛੱਡੀ ਨਹੀਂ ਜਾ ਸਕਦੀ ਸੀ। ਹੋਰ ਉਹਨਾਂ ਕੋਲੇ ਦੱਸੋ ਵੀ ਤੁਹਾਡੇ ਕੋਲੇ ਕੀ ਕਮੀ ਹੈਗੀ ਹੈ। ਜੇ ਹੁਣ ਆਪਾਂ ਦੂਜਾ ਇਹ ਥੋੜ੍ਹਾ ਹੁੰਦਾ ਵੀ ਬਿਨਾਂ ਗੱਲ ਤੋਂ ਕਿਸੇ 'ਤੇ ਆਪਾਂ ਦੂਸ਼ਣ ਲਾਈ ਜਾਈਏ। ਜੇ ਕੋਈ ਬੰਦਾ ਆਪਦੀ ਮਿਹਨਤ ਨਾਲ ਅੱਗੇ ਗਿਆ, ਪ੍ਰਧਾਨ ਜੀ ਕੋਈ ਐਡੇ ਤਾਂ ਹੈ ਨਹੀਂ ਗੇ ਵੀ ਐਵੇਂ ਹਰ ਇੱਕ ਬੰਦੇ ਨੂੰ ਵੀ ਕਹਿਣਗੇ ਵੀ ਇਹ ਬੰਦੇ ਹੀ ਆ ਤੇ ਉਦੋਂ ਬਾਅਦ।
ਜੇ ਮੰਨ ਲਓ ਆਉਣ ਵਾਲੇ ਸਮੇਂ ਦੇ ਵਿੱਚ ਬੰਟੀ ਰੋਮਾਣਾ ਨੂੰ ਪਿੱਛੇ ਕਰ ਦਿੰਦੇ ਆ, ਫਿਰ ਤੁਹਾਡਾ ਕੀ ਅਗਲਾ ਰੁਖ ਹੋਊਗਾ?
ਨਹੀਂ ਜੀ, ਅਸੀਂ ਤਾਂ ਇਹ ਕਹਿੰਦੇ ਆ ਵੀ ਜੋ ਸਹੀ ਡਿਸੀਜਨ ਆ ਉਹ ਲਿਆ ਜਾਵੇ। ਜੇ ਅਸੀਂ ਤਾਂ ਇਹ ਵੀ ਕਹਿੰਦੇ ਆ, ਜੇ ਮੰਨ ਲਓ ਤੁਸੀਂ ਤੁਹਾਡੇ ਮੰਨ ਕੇ ਚੱਲਦੇ ਆ ਵੀ ਜੇ ਬੰਟੀ ਰਮਾਣੇ ਨੂੰ ਉਹ ਪਿੱਛੇ ਕਰ ਦਿੰਦੇ ਆ, ਤੇ ਜੇ ਪਾਰਟੀ ਦਾ ਭਲਾ ਹੁੰਦਾ, ਪਾਰਟੀ ਅੱਗੇ ਜਾਂਦੀ ਹੈ, ਜੇ ਸਾਡੇ ਪ੍ਰਧਾਨ ਜੀ, ਸਾਡੀ ਪਾਰਟੀ ਮਜ਼ਬੂਤ ਹੈ, ਸਾਡੇ ਪ੍ਰਧਾਨ ਜੀ ਮੁੱਖ ਮੰਤਰੀ ਬਣਦੇ ਆ, ਤੇ ਰੋਮਾਣਾ ਸਾਹਿਬ ਤਾਂ ਆਟੋਮੈਟਿਕ ਮੁੱਖ ਮੰਤਰੀ ਬਣ ਜਾਣਗੇ, ਕਿਉਂਕਿ ਰੋਮਾਣਾ ਸਾਹਿਬ ਨੂੰ ਜਿਹੜੇ ਸਾਡੇ ਪ੍ਰਧਾਨ ਹੈ ਉਹ ਆਪਣਾ ਛੋਟਾ ਭਰਾ ਮੰਨਦੇ ਆ। ਇਸੇ ਗੱਲ ਦੀ ਜਲਸੀ ਹੈ। ਤੁਸੀਂ ਵੀ ਦੇਖਿਆ, ਉਹ ਕਿਤੇ ਵੀ ਆਉਣ, ਕਿਤੇ ਰੈਲੀ ਤੇ ਆਉਣ, ਉਹ ਛੋਟੇ ਭਰਾ ਤੋਂ ਘੱਟ ਸੰਬੋਧਨ ਨਹੀਂ ਕਰਦੇਗੇ।
2027 ਤੱਕ ਪਾਰਟੀ ਪੂਰੀ ਮਜ਼ਬੂਤ ਹੋ ਜੂ ਫਿਰ?
ਹਾਂਜੀ, ਸਾਡੀਆਂ ਤਾਂ ਕੋਸ਼ਿਸ਼ਾਂ ਹੈਗੀਆਂ ਹੀ ਆ, ਜੇ ਚਰਨਜੀਤ ਸਿੰਘ ਬਰਾੜ ਵਰਗੇ ਹੋਰ ਬੰਦੇ ਇਹੋ ਜਿਹੀਆਂ ਗੱਲਾਂ ਨਾ ਕਰਨਗੇ। ਜਦੋਂ ਆਪਾਂ ਘਰ ਦੇ ਵਿੱਚ ਹੀ ਇੱਕ ਦੂਜੇ ਨੂੰ ਇਹ ਕੰਮ ਕਰਾਂਗੇ ਤਾਂ ਉਸ ਚੀਜ਼ ਦਾ ਥੋੜ੍ਹਾ ਬਹੁਤ ਨੁਕਸਾਨ ਤਾਂ ਹੁੰਦਾ ਹੀ ਹੈ। ਪਰ ਇਹ ਪ੍ਰਧਾਨ ਜੀ ਨੂੰ ਬੇਨਤੀ ਹੈ ਵੀ ਜਿਹੜੇ ਇਸ ਤਰ੍ਹਾਂ ਦੇ ਬੰਦੇ ਆ, ਜਿਹੜੇ ਸਿਰਫ ਆਪਣੇ ਮੁਫਾਦਾਂ ਲਈ ਕਰਦੇ ਆ ਵੀ ਮੈਨੂੰ ਇੱਥੋਂ ਟਿਕਟ ਦੇ ਦਿਓ, ਉੱਥੋਂ ਨਹੀਂ ਦਿੱਤੀ ਤਾਂ ਉਹ ਫਲਾਨੇ ਬੰਦੇ ਨੂੰ ਪਿੱਛੇ ਕਰ ਦਿਓ, ਉਹਨਾਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਤੇ ਜੇ ਕੋਈ ਇਸ ਤਰ੍ਹਾਂ ਦਾ ਕਰਦਾ ਤਾਂ ਉਹ ਫਿਰ ਉਸ ਤਰ੍ਹਾਂ
ਤੁਸੀਂ ਕੀ ਮੰਨਦੇ ਹੋ, ਚਰਨਜੀਤ ਸਿੰਘ ਬਰਾੜ ਨੂੰ ਰੱਖਣਾ ਚਾਹੀਦਾ ਪਾਰਟੀ 'ਚ ਕਿ ਨਹੀਂ?
ਨਹੀਂ ਜੀ, ਚਰਨਜੀਤ ਬਰਾੜ ਨੂੰ ਅਸੀਂ ਤਾਂ ਕਹਿੰਦੇ ਆ ਵੀ ਪਾਰਟੀ ਨੂੰ ਰੱਖਣਾ ਹੀ ਚਾਹੀਦਾ, ਕਿਉਂਕਿ ਉਹ ਤਾਂ ਜਿਵੇਂ ਆਪਾਂ ਅੱਗੇ ਵੀ ਗੱਲ ਕਰਕੇ ਹਟੇ ਆ, ਉਹਨਾਂ ਨੇ ਜਾਣਾ ਤਾਂ ਆਪਣੇ ਆਪ ਹੀ ਹੈ। ਪਾਰਟੀ ਨੂੰ ਨਹੀਂ ਕੱਢਣਾ ਚਾਹੀਦਾ। ਨਾ ਹੀ ਪਰਮਜੀਤ ਸਿੰਘ ਬੰਟੀ ਰੋਮਾਣਾ ਨੇ ਕੋਈ ਇਹ ਕਿਹਾ ਪਾਰਟੀ ਨੂੰ ਵੀ ਇਹਨੂੰ ਬਾਹਰ ਕੱਢੋ, ਉਹ ਆਪਣੇ ਆਪ ਹੀ ਜਾਊਗਾ।
ਬਹੁਤ ਬਹੁਤ ਧੰਨਵਾਦ। ਤਾਂ ਸੁਣਿਆ ਤੁਸੀਂ, ਜੇਕਰ ਆਪਾਂ ਕੱਲ੍ਹ ਦੀ ਗੱਲ ਕਰੀਏ ਤਾਂ ਕੱਲ੍ਹ ਫਰੀਦਕੋਟ ਦੇ ਜਿਹੜੇ ਇਹਨਾਂ ਦੇ ਵਰਕਰ ਸੀ, ਆਗੂ ਸੀ, ਤਾਂ ਉਹਨਾਂ ਨੇ ਵੱਡੇ ਸਵਾਲ ਖੜੇ ਕੀਤੇ ਆ ਚਰਨਜੀਤ ਬਰਾੜ ਤੇ, ਬੰਟੀ ਦੇ ਰੋਮਾਣਾ ਦੇ ਹੱਕ ਦੇ ਵਿੱਚ ਉਤਰੇ ਹੈ। ਤਾਂ ਉਸੇ ਆਧਾਰ ਤੇ ਆਪਾਂ ਅੱਜ ਗੱਲ ਕਰੀਏ ਤਾਂ ਜਿੰਨੇ ਦਿਹਾਤੀ ਦੇ ਪਿੰਡਾਂ ਦੇ ਸਰਪੰਚ, ਪੰਚ ਜਿਹੜੇ ਹੈਗੇ ਸਾਬਕਾ ਨੇ ਜਾਂ ਜਿਹੜੇ ਅਹੁਦੇਦਾਰ ਨੇ, ਤਾਂ ਉਹਨਾਂ ਵੱਲੋਂ ਵੀ ਅੱਜ ਬੰਟੀ ਰੋਮਾਣਾ ਦੇ ਹੱਕ ਦੇ ਵਿੱਚ ਆਵਾਜ਼ ਉਠਾਈ ਹੈ। ਤਾਂ ਚਰਨਜੀਤ ਸਿੰਘ ਬਰਾੜ ਤੇ ਵੱਡੇ ਸਵਾਲ ਖੜੇ ਕੀਤੇ ਹੈ। ਉਹਨਾਂ ਨਾਲ ਇਹੀ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ 2027 ਤੱਕ ਜਿਹੜੀ ਪਾਰਟੀ ਮਜ਼ਬੂਤ ਹੋਊਗੀ, ਤਾਂ ਇਹ ਸਭ ਦੇ ਸਾਹਮਣੇ ਹੈ। ਜੇਕਰ ਮੁੱਖ ਮੰਤਰੀ ਪੰਜਾਬ ਬਣਦੇ ਨੇ ਸੁਖਬੀਰ ਸਿੰਘ ਬਾਦਲ ਤੇ ਬੰਟੀ ਰੋਮਾਣਾ ਤਾਂ ਸਿੱਧੇ ਤੌਰ ਤੇ ਜਿਹੜਾ ਪਾਵਰ ਦੇ ਵਿੱਚ ਹੋਣਗੇ। ਤਾਂ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਜਿਹੜਾ ਪਾਰਟੀ ਦੇ ਵਿੱਚ ਵਾਦ ਵਿਵਾਦ ਚੱਲ ਰਿਹਾ, ਉਸ ਦੇ ਨਾਲ ਪਾਰਟੀ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਨੁਕਸਾਨ ਹੁੰਦਾ ਹੈ, ਮਜ਼ਬੂਤ ਹੁੰਦੀ ਹੈ, ਕਿਸ ਤਰੀਕੇ ਦਾ ਰੁਖ ਹੋਊਗਾ 2027 ਤੱਕ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।